ਅੱਜ Kaunke ਸਾਹਿਬ ਦਾ ਜ਼ਿਕਰ ਹੋ ਰਿਹਾ ਹੈ ਕਿਉਂਕਿ ਦੋ ਦਿਨ ਪਹਿਲਾਂ ਹੀ ਉਹਨਾਂ ਦੀ ਬਰਸੀ ਜਿਹੜੀ ਉਹ ਮਨਾਈ ਗਈ ਹੈ, ਤਾਂ ਇਹ ਬੜਾ ਸੁਣ ਕੇ ਅਚੰਭਾ ਅਚੰਭਾ ਹੁੰਦਾ ਹੈ ਕਿ ਅੱਜ ਵੀ ਪੁਲਿਸ ਦੇ ਕਾਗਜ਼ਾਂ ਦੇ ਵਿੱਚ ਭਗੌੜੇ ਕਰਾਰ ਨੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫੇਕ ਐਨਕਾਊਂਟਰ 'ਚ ਮਾਰ ਦੇਣਾ, ਇਹ ਬੜਾ ਸੀਰੀਅਸ ਇਸ਼ੂ ਹੈ ਆਲ ਸਿੱਖ ਕਮਿਊਨਿਟੀ।
ਸਟੇਟ ਨੂੰ ਇਹ ਲੱਗਦਾ ਸੀ ਕਿ ਨਵਾਂ ਜਰਨੈਲ ਸਿੰਘ ਭਿੰਡਰਾਂਵਾਲਾ ਨਾ ਖੜੇ ਹੋ ਜਾਣ।
ਹਾਂ, ਸਾਨੂੰ ਇਵੇਂ ਲੱਗਦਾ ਕਿ ਹੋਰ ਤਾਂ ਕੋਈ ਕਤਲ ਦਾ ਕਾਰਨ ਨਹੀਂ, ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਹੈਗੀ, ਕੋਈ ਐਸੀ ਚੀਜ਼ ਨਹੀਂ ਸੀ ਕਿ ਉਹਨਾਂ ਨੂੰ ਫੜਿਆ ਜਾ ਸਕੇ। ਤੇ ਮੈਨੂੰ ਲੱਗਦਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਜੇ ਸਿੱਖਾਂ ਦੇ ਵਿੱਚ ਇੱਕ ਵੱਡੇ ਧਾਰਮਿਕ ਬੰਦੇ ਸੀ, ਉਹ ਇਹ ਸੀ। ਜੇ ਭਾਈ Gurdev Singh Kaunke ਨੂੰ ਠੋਕਿਆ ਨਾ ਗਿਆ ਤੇ ਇਹ ਕਿਤੇ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੇ ਉਸ ਵੇਲੇ ਹਿਊਮਨ ਰਾਈਟਸ ਦੀ ਵਾਇਲੇਸ਼ਨਸ ਹੋ ਰਹੀਆਂ ਸੀ, ਜਦੋਂ ਥਰਡ ਕਲਾਸ ਇਹਨਾਂ ਦਾ ਇੰਟਰੋਗੇਸ਼ਨ ਹੁੰਦੀ ਹੈ, ਟੌਰਚਰ ਹੁੰਦਾ ਹੈ, ਜਿਹੜੇ ਵਿਟਨੈਸਸ ਨੇ ਉਹ ਇਸ ਗੱਲ ਨੂੰ ਐਕਸਪਲੇਨ ਕਰਦੇ ਨੇ, ਤਿਵਾੜੀ ਸਾਹਿਬ ਦੀ ਰਿਪੋਰਟ 'ਚ ਵੀ ਆਉਂਦਾ। ਫਿਰ ਇਹਨਾਂ ਨੂੰ ਚੱਕ ਕੇ, ਇਹਨਾਂ ਨੂੰ ਕਤਲ ਕਰਕੇ ਜਿਹੜਾ ਵਾ ਉਹ ਸਤਲੁਜ ਦਰਿਆ ਦੇ ਵਿੱਚ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਡਿਸਪਰਸ ਕਰ ਦਿੱਤੀ ਜਾਂਦੀ। ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਉਹ ਇਸ ਗੱਲ ਦੇ ਉੱਪਰ ਇੱਕ ਡਿਟੇਲਡ ਰਿਪੋਰਟ ਦਿੰਦੇ ਨੇ ਕਿ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਹੋਇਆ, ਉਹ ਪੁਲਿਸ ਕਸਟਡੀ ਦੇ ਵਿੱਚ। ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਰਿਪੋਰਟ ਸਬਮਿਟ ਹੋ ਜਾਂਦੀ ਹੈ, ਪਰ ਉਹ ਰਿਪੋਰਟ ਰਿਪੋਰਟ ਉੱਪਰ ਕਾਰਵਾਈ ਨਹੀਂ ਹੁੰਦੀ ਕੋਈ। ਫਿਰ ਜਿਹੜੇ ਉਸ ਵੇਲੇ ਨਾਲ ਬੰਦ ਬੰਦੇ ਸੀ, ਉਹਨਾਂ ਨੇ ਵੀ ਇਸ ਗੱਲ ਦੀ ਐਵੀਡੈਂਸ ਦਿੱਤੀ ਹੈ ਕਿ ਇਹ ਕਸਟਡੀ ਸੀ ਤੇ ਇਹਨਾਂ ਦਾ ਇਲੀਗਲ ਟੌਰਚਰ ਹੋਇਆ। ਸਿਚੁਏਸ਼ਨ ਦੇਖੋ ਕਿ ਜਿਹੜਾ ਕਤਲ ਹੋ ਰਿਹਾ ਹੈ ਉਹ ਸਿੱਖਾਂ ਦਾ ਸਭ ਤੋਂ ਸੁਪਰੀਮ ਤਖਤ ਦਾ ਜਥੇਦਾਰ ਹੈ। ਜਿਹੜੇ ਮਾਰਨ ਵਾਲੇ ਨੇ ਉਹਨਾਂ 'ਚ ਕੌਣ ਹੈਗਾ? ਸਵਰਨ ਸਿੰਘ ਕੋਟਨਾ, ਉਹ ਵੀ ਸਿੱਖ ਹੈ। ਜਿਹੜਾ ਡੀਐਸਪੀ ਹਰਭਗਵਾਨ ਸੋਢੀ ਹੈ, ਉਹ ਵੀ ਸਿੱਖ ਹੈਗਾ ਜੀ। ਜਿਹੜਾ ਇੰਸਪੈਕਟਰ ਅਰੈਸਟ ਕਰਕੇ ਲੈ ਕੇ ਜਾਂਦਾ ਹੈ ਗੁਰਮੀਤ ਸਿੰਘ, ਉਹ ਵੀ ਸਿੱਖ ਹੈ।
ਕਿੰਨੀ ਦੇਰ ਹੁੰਦਾ ਹੈ ਕਿ ਭਗੌੜਾ ਕਰਾਰ ਪੁਲਿਸ ਨੇ ਦਿੱਤਾ ਹੈ, ਕਿੰਨੇ ਸਾਲਾਂ ਤੱਕ ਜੇ ਨਹੀਂ ਮਿਲਦਾ ਤਾਂ ਅਗਲਾ ਐਕਸ਼ਨ ਪੁਲਿਸ ਕਰੇਗੀ ਜਾਂ ਅਗਲੀ ਆਪਣੀ ਰਿਪੋਰਟ ਤਿਆਰ ਕਰੇਗੀ? ਕਿਉਂਕਿ ਇਹ ਪੰਜ ਸੱਤ ਸਾਲਾਂ ਦੀ ਗੱਲ ਨਹੀਂ ਹੈ, ਤੇਤੀ ਸਾਲ ਹੋ ਗਏ ਨੇ।
ਅਕਿਊਜ਼ ਦੀ ਜ਼ਿੰਮੇਵਾਰੀ ਹੈ ਪ੍ਰੂਵ ਕਰਨਾ ਕਿ ਉਹ ਇਸ ਧਰਤੀ ਤੇ ਜਿਉਂਦਾ ਹੈ।
ਤੇ ਫਿਰ ਇਸ ਕੇਸ ਕਿਉਂ ਨਹੀਂ ਹੁਣ ਤੱਕ ਹੋਇਆ, ਤੇਤੀ ਸਾਲ ਹੋ ਗਏ? ਨਹੀਂ, ਉਸ ਵੇਲੇ ਕੀ ਹੋਇਆ ਸੀ ਜਦੋਂ ਸਰਕਾਰ ਕਹਿ ਰਹੀ ਸੀ ਕਿ ਅਸੀਂ ਐਸਆਈਟੀ ਬਣਾਉਣ ਨੂੰ ਤਿਆਰ ਹਾਂ, ਪਰਿਵਾਰ ਨੇ ਆਬਜੈਕਸ਼ਨ ਕੀਤੀ ਸੀ ਜਾਂ ਕੀ ਗੱਲ ਹੋਈ ਸੀ?
ਪਰ ਪਰ ਪਰਿਵਾਰ ਦਾ ਕੋਈ ਆਬਜੈਕਸ਼ਨ ਨਹੀਂ ਸੀ। ਜੇ ਐਫ ਆਈ ਆਰ ਦਰਜ ਹੋ ਜਾਂਦੀ ਤੇ ਪਰਿਵਾਰ ਨੂੰ ਇਸਤਗਾਸਾ ਪਾਉਣ ਦੀ ਕੀ ਲੋੜ ਸੀ? ਪੂਰੇ ਇਸਤਗਾਸੇ ਦੇ ਵਿੱਚ ਜਥੇਦਾਰ ਸ਼ਬਦ ਨਹੀਂ ਲਿਖਿਆ ਹੈ, ਉਹ ਕੇਸ ਨੂੰ ਅਫੈਕਟ ਕਰੂ।
ਕੀ ਲਿਖਿਆ ਸੀਗਾ
ਇਹਨਾਂ ਨੇ ਸਿੰਪਲ ਭਾਈ Gurdev Singh Kaunke ਲਿਖ ਦਿੱਤਾ, ਉੱਥੇ ਕਿਤੇ ਮੈਂਸ਼ਨ ਨਹੀਂ ਕੀਤਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ। ਉਹਨਾਂ ਨੇ ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਚੀਫ ਮਿਨਿਸਟਰ Prakash Singh Badal ਤੇ ਰਿਪੋਰਟ ਤਿਆਰ ਕਰਕੇ ਟੇਬਲ ਤੇ ਰੱਖ ਦਿੱਤੀ।
ਉੱਨੀ ਸੌ ਨੜਿਨਵੇਂ 'ਚ?
ਹਾਂ,
ਪੰਜਾਬ ਦੇ ਵਿੱਚ ਅੱਸੀ ਨੱਬੇ ਦਾ ਦਹਾਕਾ ਜਦੋਂ ਖਾੜਕੂ ਦੌਰ ਸੀ, ਉਸ ਦੌਰਾਨ ਕਈ ਸਾਰੇ ਅਜਿਹੇ ਕਿੱਸੇ ਨੇ ਜਿਹੜੇ ਅਣਸੁਲਝੇ ਨੇ। ਉਹਨਾਂ ਚੋਂ ਇੱਕ ਕਿੱਸਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਕਾਉਂਕੇ ਸਾਹਿਬ ਦੇ ਨਾਲ ਜੁੜਿਆ ਹੋਇਆ। ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਤੇਤੀ ਸਾਲ ਹੋ ਗਏ ਨੇ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ, ਲੇਕਿਨ ਪੁਲਿਸ ਦੇ ਕਾਗਜ਼ਾਂ ਦੇ ਵਿੱਚ ਅੱਜ ਵੀ ਉਹ ਭਗੌੜੇ ਕਰਾਰ ਨੇ। ਅੱਜ ਵੀ ਉਹਨਾਂ ਦੀ ਮੌਤ ਕਾਗਜ਼ਾਂ ਦੇ ਵਿੱਚ ਨਹੀਂ ਹੋਈ ਹੈ। ਔਰ ਇੱਕ ਰਿਪੋਰਟ ਜਿਹੜੀ ਹੈ ਮਿਸਟਰ ਤਿਵਾੜੀ ਹੋਰਾਂ ਦੀ ਦੋ ਹਜ਼ਾਰ ਤੇਈ ਦੇ ਵਿੱਚ ਸਾਹਮਣੇ ਆਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਇੱਕ ਵਾਰ ਫਿਰ ਕੋਰਟ ਵਾਲੇ ਪਾਸੇ ਜਾਂਦਾ ਹੈ। ਇਹ ਕਿਉਂ ਭਗੌੜੇ ਕਰਾਰ ਦਿੱਤੇ ਗਏ, ਕਿਉਂ ਮੌਤ ਕਰਾਰ ਅਜੇ ਤੱਕ ਨਹੀਂ ਦਿੱਤੀ ਗਈ ਔਰ ਟੈਕਨੀਕਲੀ ਲੀਗਲੀ ਪਹਿਲੂ ਕੀ ਨੇ, ਇਹ ਸਮਝਣ ਦੇ ਲਈ ਅੱਜ ਹਾਈ ਕੋਰਟ ਦੇ ਸੀਨੀਅਰ ਵਕੀਲ ਸਾਡੇ ਨਾਲ ਨੇ, ਜਿਹੜੇ ਹਿਊਮਨ ਰਾਈਟਸ ਦੇ ਕਈ ਸਾਰੇ ਮੁੱਦੇ ਚੁੱਕਦੇ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਾਂ ਲੰਬੇ ਸਮੇਂ ਤੋਂ ਕਈ ਸਾਰੇ ਕਿੱਸੇ ਦੇਖਦੇ ਆਏ ਹੋ, ਸੁਣਦੇ ਆਏ ਹੋ, ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅੱਜ ਕਾਉਂਕੇ ਸਾਹਿਬ ਦਾ ਜ਼ਿਕਰ ਹੋ ਰਿਹਾ ਹੈ ਕਿਉਂਕਿ ਦੋ ਦਿਨ ਪਹਿਲਾਂ ਹੀ ਉਹਨਾਂ ਦੀ ਬਰਸੀ ਜਿਹੜੀ ਉਹ ਮਨਾਈ ਗਈ ਹੈ, ਤਾਂ ਇਹ ਬੜਾ ਸੁਣ ਕੇ ਅਚੰਭਾ ਅਚੰਭਾ ਹੁੰਦਾ ਹੈ ਕਿ ਅੱਜ ਵੀ ਪੁਲਿਸ ਦੇ ਕਾਗਜ਼ਾਂ ਦੇ ਵਿੱਚ ਭਗੌੜੇ ਕਰਾਰ ਨੇ।
ਦੇਖੋ, ਸਾਡੇ ਲਈ ਬੀਇੰਗ ਸਿੱਖ ਅਸੀਂ ਮਹਿਸੂਸ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਤੁਹਾਨੂੰ ਇਹੋ ਜਿਹਾ ਕੇਸ ਨਜ਼ਰ ਨਹੀਂ ਆਏਗਾ। ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਭ ਤੋਂ ਸਰਵਉੱਚ ਇੰਸਟੀਟਿਊਸ਼ਨ ਹੈ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫੇਕ ਐਨਕਾਊਂਟਰ 'ਚ ਮਾਰ ਦੇਣਾ, ਇਹ ਬੜਾ ਸੀਰੀਅਸ ਇਸ਼ੂ ਹੈ ਆਲ ਸਿੱਖ ਕਮਿਊਨਿਟੀ ਲਈ। ਤੁਸੀਂ ਦੁਨੀਆ 'ਚ ਕਦੇ ਨਹੀਂ ਸੁਣਿਆ ਹੋਵੇਗਾ ਕਿ ਜਿਹੜਾ ਕ੍ਰਿਸਚਨਸ ਦਾ ਰਿਲੀਜੀਅਸ ਹੈਡ ਪੋਪ ਹੈ, ਉਹਨੂੰ ਕਿਸੇ ਨੇ ਮਾਰਿਆ ਹੋਏ, ਕਿਸੇ ਸ਼ੰਕਰਾਚਾਰੀਆ ਨੂੰ ਪੁਲਿਸ ਮੁਕਾਬਲੇ 'ਚ ਮਾਰਿਆ ਹੋਏ, ਮੁਸਲਮਾਨਾਂ ਦੇ ਕਿਸੇ ਖਲੀਫੇ ਨੂੰ ਪੁਲਿਸ ਮੁਕਾਬਲੇ 'ਚ ਮਾਰਿਆ ਹੋਵੇ। ਤੇ ਇਹ ਜਿਹੜਾ ਭਾਈ Gurdev Singh Kaunke ਸੀ, ਇਹਨਾਂ ਨੂੰ ਅਪੁਆਇੰਟ ਕੀਤਾ ਸੀ ਨੱਬੇ ਨੱਬੇ ਦੇ ਵਿੱਚ ਸਰਬੱਤ ਖਾਲਸੇ ਨੇ ਜਥੇਦਾਰ।
ਸਰਬੱਤ ਖਾਲਸਾ ਹੋਈ ਸੀ ਉਸ ਵੇਲੇ,
ਹਾਂਜੀ ਹਾਂਜੀ, ਸਰਬੱਤ ਖਾਲਸਾ ਛਿਆਸੀ 'ਚ ਹੋਇਆ ਸੀ। ਉਦੋਂ ਭਾਈ ਜਸਵੀਰ ਸਿੰਘ ਰੋਡੇ ਉਹਨਾਂ ਨੂੰ ਅਪੁਆਇੰਟ ਕੀਤਾ ਸੀ। ਉਹ ਜੇਲ੍ਹ ਵਿੱਚ ਹੋਣ ਕਰਕੇ ਸਬਸੀਕੁਐਂਟਲੀ ਫਿਰ ਪ੍ਰੋਫੈਸਰ ਦਰਸ਼ਨ ਸਿੰਘ ਤੇ ਇਹ ਵਾਰੋ ਵਾਰੀ ਬਣੇ ਨੇ, ਫਿਰ ਪ੍ਰੋਫੈਸਰ ਮਨਜੀਤ ਸਿੰਘ ਆਏ ਨੇ।
ਜੇਲ੍ਹ ਦੇ ਵਿੱਚ ਬੰਦ ਸੀ।
ਤੇ ਇਹ ਬਾਨਵੇਂ ਦੇ ਵਿੱਚ ਆਪਦੇ ਪਿੰਡ ਕੌਂਕੇ ਚਲੇ ਜਾਂਦੇ ਨੇ, ਜਗਰਾਉਂ ਚਲੇ ਜਾਂਦੇ ਨੇ ਨਾਈਨਟੀਜ਼ ਤੋਂ ਬਾਅਦ। ਉੱਥੇ ਇਹ ਪ੍ਰਚਾਰਕ ਬਹੁਤ ਅੱਛੇ ਸੀ। ਜਦੋਂ ਪਿੰਡ ਦੇ ਵਿੱਚ ਬਹਿੰਦੇ ਸੀ ਲੋਕ, ਆਪਦੇ ਜਿਹੜੇ ਮਸਲੇ ਸੀ ਬੜੀ ਵੱਡੀ ਪੱਧਰ ਤੇ ਆਲੇ ਦੁਆਲੇ ਇਹਨਾਂ ਦੇ ਜਿਹੜਾ ਸੈਂਟਰ ਪੁਆਇੰਟ ਬਣਨਾ ਸ਼ੁਰੂ ਹੋ ਗਏ ਸੀ। ਤੇ ਮੈਨੂੰ ਲੱਗਦਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਜੇ ਸਿੱਖਾਂ ਦੇ ਵਿੱਚ ਇੱਕ ਵੱਡੇ ਧਾਰਮਿਕ ਬੰਦੇ ਸੀ, ਉਹ ਇਹ ਸੀ।
ਤੇ ਉਸ ਵੇਲੇ ਜਿਹੜੇ ਐਸ ਐਸ ਪੀ ਸੀ ਉੱਥੋਂ ਦੇ ਜਗਰਾਉਂ ਦੇ, ਸਵਰਨ ਸਿੰਘ ਕੋਟਨਾ, ਉਹਨੂੰ ਲੱਗਦਾ ਸੀ ਕਿ ਜੇ ਭਾਈ Gurdev Singh Kaunke ਨੂੰ ਠੋਕਿਆ ਨਾ ਗਿਆ ਤੇ ਇਹ ਕਿਤੇ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੇ ਉਸ ਵੇਲੇ ਹਿਊਮਨ ਰਾਈਟਸ ਦੀ ਵਾਇਲੇਸ਼ਨਸ ਹੋ ਰਹੀਆਂ ਸੀ, ਇਹ ਕਿਤੇ ਇੰਜਨ ਬਣ ਕੇ ਉਹਨਾਂ ਚੀਜ਼ਾਂ ਦੇ ਖਿਲਾਫ ਪੰਜਾਬ ਦੇ ਵਿੱਚ ਕੋਈ ਮੂਵ ਨਾ ਖੜੀ ਕਰ ਖੜੀ ਕਰਨ। ਉਸ ਕਰਕੇ ਇਹਨਾਂ ਨੂੰ ਚੱਕਿਆ ਗਿਆ। ਪਹਿਲੇ ਇਹਨਾਂ ਨੂੰ ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਅਰੈਸਟ ਕੀਤਾ ਜਾਂਦਾ ਫਸਟ ਟਾਈਮ। ਜਦੋਂ ਪਿੰਡ ਦੇ ਮੋਹਤਬਾਰ ਲੋਕ ਜਾਂਦੇ ਨੇ ਤੇ ਉਹ ਛੱਡ ਦਿੱਤਾ ਜਾਂਦਾ ਹੈ। ਫਿਰ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਇਹ ਗੁਰਦੁਆਰੇ 'ਚ ਕਥਾ ਕਰਕੇ ਨਿਕਲਦੇ ਨੇ, ਉੱਥੋਂ ਪੁਲਿਸ ਇਹਨਾਂ ਨੂੰ ਲੈ ਜਾਂਦੀ ਹੈ ਸੀਆਈਏ ਸਟਾਫ ਦੇ ਵਿੱਚ। ਉਸ ਵੇਲੇ ਇੰਸਪੈਕਟਰ ਸੀ ਸੀਆਈਏ ਸਟਾਫ ਗੁਰਮੀਤ ਸਿੰਘ। ਫਿਰ ਜਿਹੜੀ ਫੈਮਿਲੀ ਹੈ, ਉਹਨਾਂ ਦੀ ਵਾਈਫ ਸੀ ਬੀਬੀ ਗੁਰਮੇਲ ਕੌਰ ਤੇ ਹੋਰ ਪਰਿਵਾਰਕ ਮੈਂਬਰ ਉਹਨਾਂ ਨੂੰ ਸੀਆਈਏ ਸਟਾਫ ਦੇ ਵਿੱਚ ਮਿਲਦੇ ਵੀ ਨੇ, ਉਹਨਾਂ ਨੂੰ ਕੱਪੜੇ ਤੇ ਹੋਰ ਚੀਜ਼ਾਂ ਵੀ ਪ੍ਰੋਵਾਈਡ ਕਰਦੇ ਨੇ। ਇੱਕ ਜਨਵਰੀ ਨੂੰ ਜਦੋਂ ਥਰਡ ਕਲਾਸ ਇਹਨਾਂ ਦਾ ਇੰਟਰੋਗੇਸ਼ਨ ਹੁੰਦੀ ਹੈ, ਟੌਰਚਰ ਹੁੰਦਾ ਹੈ, ਜਿਹੜੇ ਵਿਟਨੈਸਸ ਨੇ ਉਹ ਇਸ ਗੱਲ ਨੂੰ ਐਕਸਪਲੇਨ ਕਰਦੇ ਨੇ, ਤਿਵਾੜੀ ਸਾਹਿਬ ਦੀ ਰਿਪੋਰਟ 'ਚ ਵੀ ਆਉਂਦਾ ਹੈ। ਫਿਰ ਇਹਨਾਂ ਨੂੰ ਚੱਕ ਕੇ ਇਹਨਾਂ ਨੂੰ ਕਤਲ ਕਰਕੇ ਜਿਹੜਾ ਵਾ ਉਹ ਸਤਲੁਜ ਦਰਿਆ ਦੇ ਵਿੱਚ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਡਿਸਪਰਸ ਕਰ ਦਿੱਤੀ ਜਾਂਦੀ ਹੈ। ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਵੱਡਾ ਮੈਟਰ ਸੀ, ਉਹਨੂੰ ਕਵਰ ਅਪ ਕਰਨ ਲਈ ਦੋ ਜਨਵਰੀ ਉੱਨੀ ਸੌ ਤਰਿਆਨਵੇਂ ਨੂੰ ਜਿਹੜਾ ਇੰਸਪੈਕਟਰ ਗੁਰਮੀਤ ਸਿੰਘ ਹੈ, ਉਹ ਇੱਕ ਰਪਟ ਪਾ ਦਿੰਦਾ ਹੈ ਕਿ ਐਸਕੇਪ ਕਰ ਗਏ।
ਭਗੌੜੇ ਕਰਾਰ ਦੇ
ਹਾਂ, ਕਿਉਂਕਿ ਪੰਜਾਬ ਦੇ ਜਿੰਨੇ ਅਸੀਂ ਮੈਜੋਰਿਟੀ ਕੇਸਸ ਕੀਤੇ ਨੇ ਮਿਲੀਟੈਂਸੀ ਦੇ ਵਿੱਚ, ਪੁਲਿਸ ਨੇ ਦਾ ਇਹ ਵਰਸ਼ਨ ਸੀ ਕਿ ਜਦੋਂ ਬੰਦਾ ਜੇਲ੍ਹ, ਮਤਲਬ ਉਹਨਾਂ ਕੋਲ ਥਾਣੇ ਦੇ ਵਿੱਚ ਹੈ, ਕਸਟਡੀ ਦੇ ਵਿੱਚ ਹੈ, ਉੱਥੋਂ ਕਹਿੰਦੇ ਨੇ ਭੱਜ ਗਿਆ। ਚਾਹੇ ਫਿਰ ਉਹਨਾਂ ਦੀ ਸਟੋਰੀ ਹੁੰਦੀ ਸੀ ਕਿ ਕੋ ਅਸਲੇ ਦੀ ਰਿਕਵਰੀ ਕਰਨ ਲਿਜਾ ਰਹੇ ਸੀ ਤੇ on the spot cross firing ਹੋਈ ਤੇ ਉਹਦੇ ਚੋਂ ਭੱਜ ਗਿਆ। ਤੇ ਉਹ ਇਵੇਂ ਜਿਹੜਾ ਇਹਨਾਂ ਨੇ ਜਥੇਦਾਰ ਸਾਹਿਬ ਦਾ ਉੱਥੇ ਐਸਕੇਪ ਦਿਖਾ ਕੇ ਦੋ ਕੇਸ 'ਚ ਇਹਨਾਂ ਨੂੰ ਭਗੌੜਾ ਕਰਾਰ ਕਰਕੇ ਤੇ ਕਲੋਜ਼ ਕੀਤਾ ਹੋਇਆ ਸੀ। ਜਦੋਂ ਕਿਉਂਕਿ ਮੈਟਰ ਬਹੁਤ ਵੱਡਾ ਸੀ, ਤਰਾਨਵੇਂ ਦੇ ਵਿੱਚ ਜਦੋਂ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਨੇ, ਸਪੈਸ਼ਲੀ ਐਮਨੈਸਟੀ ਇੰਟਰਨੈਸ਼ਨਲ ਨੇ ਵੀ ਇਹਨਾਂ ਦੀ ਗੱਲ ਕੀਤੀ ਹੈ, ਉਦੋਂ ਫਿਰ ਇੱਕ ਗਜਿੰਦਰ ਸਿੰਘ ਨਾਂ ਦੇ ਨੇ ਰਿਪੋਰਟ ਰਿਲੀਜ਼ ਕੀਤੀ, ਉਹਨੂੰ ਇਹਨਾਂ ਨੇ ਰਿਜੈਕਟ ਕਰ ਦਿੱਤਾ ਸੀ। ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਕਾਂਗਰਸ ਗਵਰਨਮੈਂਟ ਚਲੇ ਜਾਂਦੀ ਹੈ, ਕਿਉਂਕਿ ਜਿਹੜੀ ਇਹ ਕਿਲਿੰਗ ਹੈ, ਇਹ ਕਿਲਿੰਗ ਹੁੰਦੀ ਹੈ ਉਸ ਵੇਲੇ ਜਿਹੜੇ ਚੀਫ ਮਿਨਿਸਟਰ ਸੀ ਕਾਂਗਰਸ ਦੇ ਬੇਅੰਤ ਸਿੰਘ ਸੀ ਤੇ ਕੇ ਪੀ ਐਸ ਗਿੱਲ ਉਸ ਵੇਲੇ ਪੰਜਾਬ ਦਾ ਡੀਜੀਪੀ ਸੀ। ਇਹਨਾਂ ਦੋਨਾਂ ਦੇ ਰੂਲ ਵਿੱਚ ਹੀ ਜਿਹੜੀ ਇਹਨਾਂ ਦੀ ਕਿਡਨੈਪਿੰਗ ਹੁੰਦੀ ਹੈ, ਫਿਰ ਕਿਲਿੰਗ ਹੁੰਦੀ ਹੈ। ਤੇ ਬਾਦਲ ਗਵਰਨਮੈਂਟ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੇ ਪੁਲਿਸ ਆਫੀਸਰਸ ਅਕਿਊਜ਼ਡ ਨੇ ਹਿਊਮਨ ਰਾਈਟਸ ਵਾਇਲੇਸ਼ਨਸ ਲਈ, ਉਹਨਾਂ ਦੇ ਖਿਲਾਫ ਅਸੀਂ ਟਰੁੱਥ ਕਮਿਸ਼ਨ ਬਣਾਵਾਂਗੇ। ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਸਿੱਖਾਂ ਦਾ ਇੱਕ ਡੈਲੀਗੇਸ਼ਨ ਜਾਂਦਾ ਹੈ ਚੀਫ ਮਿਨਿਸਟਰ Prakash Singh Badal ਹੁਣਾਂ ਕੋਲੇ।
ਉਹ ਬਾਦਲ ਸਾਹਿਬ ਨੂੰ ਫਿਰ ਜਦੋਂ ਕਹਿੰਦੇ ਨੇ ਕਿ ਸਾਡਾ ਤਾਂ ਜਿਹੜੇ Jathedar Kaunke ਸਾਹਿਬ ਨੂੰ ਜਿਹੜਾ ਫੇਕ ਇਨਕਾਊਂਟਰ 'ਚ ਮਾਰਿਆ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਸ ਵੇਲੇ ਜਿਹੜਾ ਸਭ ਤੋਂ ਇਮਾਨਦਾਰ ਆਫੀਸਰ ਸੀ, ਉਹ ਸੀ ਬੀਪੀ ਤਿਵਾੜੀ, ਏਡੀਜੀਪੀ ਸਿਕਿਉਰਿਟੀ। ਉਹ ਇਹ ਸਾਰੀ ਜਿਹੜਾ ਕਤਲ ਹੈ, ਉਹਦੀ ਇਨਵੈਸਟੀਗੇਸ਼ਨ ਕਰਦੇ ਨੇ। ਜੂਨ ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਨੂੰ ਇਹ ਰਿਪੋਰਟ ਮਾਰਕ ਹੁੰਦੀ ਹੈ। ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਉਹ ਇਸ ਗੱਲ ਦੇ ਉੱਪਰ ਇੱਕ ਡਿਟੇਲਡ ਰਿਪੋਰਟ ਦਿੰਦੇ ਨੇ ਕਿ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਹੋਇਆ, ਉਹ ਪੁਲਿਸ ਕਸਟਡੀ ਦੇ ਵਿੱਚ ਸੀ। ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਰਿਪੋਰਟ ਸਬਮਿਟ ਹੋ ਜਾਂਦੀ ਹੈ, ਪਰ ਉਹ ਰਿਪੋਰਟ ਰਿਪੋਰਟ ਉੱਪਰ ਕਾਰਵਾਈ ਨਹੀਂ ਹੁੰਦੀ ਕੋਈ। ਮਤਲਬ ਬੇਸਿਕਲੀ ਜਦੋਂ ਕੋਈ ਅਫਸਰ ਇਨਵੈਸਟੀਗੇਸ਼ਨ ਕਰਦਾ ਹੈ, ਉਹਦੇ ਉੱਪਰ ਡੀਜੀਪੀ ਨੇ ਡਿਸਾਈਡ ਕਰਨਾ ਹੁੰਦਾ ਹੈ ਕਿ ਐਕਸ਼ਨ ਹੋਣਾ ਕਿ ਨਹੀਂ ਹੋਣਾ, ਉਹਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਹੈ। ਫਿਰ ਦੋ ਹਜ਼ਾਰ ਦੋ ਤੋਂ ਬਾਅਦ ਜਦੋਂ ਇੱਥੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ, ਕਾਂਗਰਸ ਦੀ ਦੁਬਾਰਾ ਰਿਪੀਟ ਹੁੰਦੀ ਹੈ, ਤਾਂ ਜਿਹੜੀ ਪੁਲਿਸ ਆਫੀਸਰਸ ਦੀ ਲੌਬੀ ਹੈ, ਅਮਰਿੰਦਰ ਸਿੰਘ ਨੂੰ ਪ੍ਰੈਸ਼ਰਾਈਜ਼ ਕਰਦੀ ਹੈ। ਉਸ ਵੇਲੇ ਅਮਰਿੰਦਰ ਸਿੰਘ ਆਪ ਦੇ ਜਿਹੜੇ ਡੀਜੀਪੀ ਪੰਜਾਬ ਸੀ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਤੇ ਇਹ ਰਿਪੋਰਟ ਜਿਹੜੀ ਸੀ ਇਹਨੂੰ ਡਿਸਅਪਰੂਵ ਕਰਾ ਕੇ ਤੇ ਕੇਸ ਨੂੰ ਪਰਮਾਨੈਂਟ ਖਤਮ ਕਰ ਦਿੱਤਾ ਜਾਂਦਾ ਹੈ। ਹੁਣ ਇਹ ਲੰਬੇ ਸਮੇਂ ਦੇ ਵਿੱਚ ਕਈ ਆਰਗੇਨਾਈਜੇਸ਼ਨਸ ਨੇ ਇਸ ਇਸ਼ੂ ਤੇ ਰੇਸ ਖੜਾ ਕੀਤਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਇੰਨੇ ਲੰਬੇ ਸਮੇਂ 'ਚ ਇਹਦੀ ਕੋਈ ਜਾਂਚ ਨਹੀਂ ਹੋਈ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ ਪੀ ਐਚ ਆਰ ਓ, ਉਹਨਾਂ ਨੇ ਤਿਵਾੜੀ ਸਾਹਿਬ ਦੀ ਰਿਪੋਰਟ ਨੂੰ ਪਬਲਿਕ ਕਰ ਦਿੱਤਾ। ਜਦੋਂ ਰਿਪੋਰਟ ਪਬਲਿਕ ਹੁੰਦੀ ਹੈ ਤੇ ਪਬਲਿਕ ਡੋਮੇਨ 'ਚ ਆਉਣ ਨਾਲ ਫਿਰ ਇਹ 'ਤੇ ਚਰਚਾ ਸ਼ੁਰੂ ਹੁੰਦੀ ਹੈ। ਉਹ ਚਰਚਾ ਤੋਂ ਬਾਅਦ ਇਹ ਸ਼ਹੀਦ ਭਾਈ Kaunke ਸਾਹਿਬ ਦੇ ਬੇਟੇ ਜਿਹੜੇ ਸੀ, ਉਹ ਚਲੇ ਜਾਂਦੇ ਨੇ ਹਾਈ ਕੋਰਟ ਰਿਟ ਦੇ ਵਿੱਚ। ਉਸ ਤੋਂ ਬਾਅਦ ਇਹ ਫਿਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹ ਪਰਿਵਾਰ ਨੂੰ ਲੀਗਲ ਏਡ ਦਿੰਦੀ ਹੈ ਤੇ ਇੱਕ ਕ੍ਰਿਮੀਨਲ ਇਸਤਗਾਸਾ ਫਾਈਲ ਹੁੰਦਾ ਹੈ ਉੱਥੇ ਕੋਰਟ ਦੇ ਵਿੱਚ, ਕੰਸਰਨ ਕੋਰਟ ਦੇ ਵਿੱਚ, ਜਿਹਦੇ ਵਿੱਚ ਭਾਈ Gurdev Singh Kaunke ਹੋਣਾਂ ਦੀ ਕਿਡਨੈਪਿੰਗ ਤੇ ਜਿਹੜੀ ਇਲੀਗਲ ਕਿਲਿੰਗ ਹੈ, ਉਹਦੇ ਲਈ ਇੱਕੀ ਆਫੀਸਰਸ ਦੇ ਖਿਲਾਫ ਜਿਹੜਾ ਇਸਤਗਾਸਾ ਫਾਈਲ ਕੀਤਾ ਗਿਆ ਹੈ।
ਲੇਕਿਨ ਤੇਤੀ ਸਾਲ ਹੋ ਗਏ, ਤੁਸੀਂ ਕਹਿ ਰਹੇ ਹੋ ਕਿ ਪੁਲਿਸ ਨੇ ਤਸ਼ੱਦਦ ਕੀਤੀ, ਫੇਕ ਐਨਕਾਊਂਟਰ ਕੀਤਾ, ਕਾਗਜ਼ਾਂ 'ਚ ਭਗੌੜੇ ਨੇ, ਕਾਗਜ਼ਾਂ 'ਚ ਭਗੌੜੇ ਨੇ, ਇਹ ਫਿਰ ਕਿਵੇਂ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਕੀ ਉਹਨਾਂ ਦੀ ਡੈੱਡ ਬੋਡੀ ਉਸ ਵੇਲੇ ਮਿਲੀ ਸੀਗੀ?
ਜੀ ਦੇਖੋ, ਇਹਨਾਂ ਕੇਸਸ ਦੇ ਵਿੱਚ ਹੁੰਦਾ ਕੀ ਹੈ, ਬੀਇੰਗ ਹਿਊਮਨ ਰਾਈਟਸ ਐਕਟਿਵਿਸਟ ਜਿੰਨੇ ਕੇਸਸ ਉਸ ਡੀਲ ਕੀਤਾ ਹੈ, ਜਦੋਂ ਬੰਦਾ ਥਰਡ ਡਿਗਰੀ ਟੌਰਚਰ ਹੋ ਜਾਂਦਾ ਹੈ, ਉਹ ਦੌੜਨ ਦੀ ਤਾਂ ਦੂਰ ਦੀ ਗੱਲ ਹੈ, ਤੁਰਨ ਜੋਗਾ ਵੀ ਨਹੀਂ ਰਹਿ ਜਾਂਦਾ, ਕਿਉਂਕਿ ਤੁਸੀਂ ਪੈਰਾਂ ਦੇ ਨਹੁੰਆਂ ਤੋਂ ਲੈ ਕੇ ਸਿਰ ਦੇ ਹਰ ਪਾਰਟ ਤੱਕ ਜਿਹੜਾ ਵਾ ਤੁਸੀਂ ਟੌਰਚਰ ਕੀਤਾ ਹੁੰਦਾ ਹੈ। ਤੇ ਇਹ ਜਿਹੜੀਆਂ ਕਨਕੌਕਟਡ ਸਟੋਰੀਜ਼ ਨੇ, ਇਹ ਇਕੱਲੀ Jathedar Kaunke ਸਾਹਿਬ ਦੇ ਕੇਸ ਨਹੀਂ, ਸਾਰੇ ਕੇਸਾਂ 'ਚ ਇਹੀ ਸਟੋਰੀ ਹੈ ਕਿ ਬੰਦਾ ਭੱਜ ਗਿਆ, ਚਾਹੇ ਬੰਦੇ ਨੂੰ ਛਡਾ ਲਿਆ ਜਿਹੜੇ ਖਾੜਕੂ ਗਰੁੱਪਾਂ ਨੇ, ਜਿਹੜੀ ਕਿ ਮੰਨਣਯੋਗ ਨਹੀਂ ਹੈ, ਜਿਹਦੀ ਕੋਈ ਐਵੀਡੈਂਸ ਨਹੀਂ ਹੁੰਦੀ। ਸੋ ਇਸ ਕੇਸ 'ਚ ਵੀ ਇਹ ਹੋਇਆ, ਪਰ ਜਿਹੜੇ ਗਵਾਹ ਨੇ ਉਹਨਾਂ ਨੇ ਦੱਸਿਆ ਕਿ ਇਹ ਜੇਲ੍ਹ, ਮਤਲਬ ਇਹ ਤੇ ਔਨ ਰਿਕਾਰਡ ਹੈ ਨਾ ਕਿ ਉਹਨਾਂ ਦੇ ਵਾਈਫ ਵੀ ਸੀ ਸਟਾਫ 'ਚ ਮਿਲਦੇ ਰਹੇ ਨੇ। ਫਿਰ ਜਿਹੜੇ ਉਸ ਵੇਲੇ ਨਾਲ ਬੰਦ ਬੰਦੇ ਸੀ, ਉਹਨਾਂ ਨੇ ਵੀ ਇਸ ਗੱਲ ਦੀ ਐਵੀਡੈਂਸ ਦਿੱਤੀ ਹੈ ਕਿ ਇਹ ਕਸਟਡੀ ਸੀ ਤੇ ਇਹਨਾਂ ਦਾ ਇਲੀਗਲ ਟੌਰਚਰ ਹੋਇਆ। ਉਹ ਟੌਰਚਰ ਕਰਨ ਵਾਲਾ ਵੀ ਕਿਹੜਾ ਹੈ? ਤੁਸੀਂ ਸਿਚੁਏਸ਼ਨ ਦੇਖੋ ਕਿ ਜਿਹੜਾ ਕਤਲ ਹੋ ਰਿਹਾ ਹੈ, ਉਹ ਸਿੱਖਾਂ ਦਾ ਸਭ ਤੋਂ ਸੁਪਰੀਮ ਤਖਤ ਦਾ ਜਥੇਦਾਰ ਹੈ। ਜਿਹੜੇ ਮਾਰਨ ਵਾਲੇ ਨੇ ਉਹਨਾਂ 'ਚ ਕੌਣ ਹੈਗਾ? ਸਵਰਨ ਸਿੰਘ ਕੋਟਨਾ, ਉਹ ਵੀ ਸਿੱਖ ਹੈ। ਜਿਹੜਾ ਡੀਐਸਪੀ ਹਰਭਗਵਾਨ ਸੋਢੀ ਹੈ, ਉਹ ਵੀ ਸਿੱਖ ਹੈਗਾ ਜੀ। ਜਿਹੜਾ ਇੰਸਪੈਕਟਰ ਅਰੈਸਟ ਕਰਕੇ ਲੈ ਕੇ ਜਾਂਦਾ ਹੈ ਗੁਰਮੀਤ ਸਿੰਘ, ਉਹ ਵੀ ਸਿੱਖ ਹੈ। ਤੇ ਜਿਹੜਾ ਚੰਨਨ ਸਿੰਘ ਟੌਰਚਰ ਕਰਦਾ, ਜਿਹੜਾ ਠੁੱਡੇ ਮਾਰਦਾ, ਜਿਹੜਾ ਐਂਡ ਤੇ ਸਭ ਤੋਂ ਬਰੂਟਲ ਟੌਰਚਰ ਕਰਦਾ, ਉਹ ਵੀ ਸਿੱਖ ਹੈ। ਸੋ ਇਸ ਸਿਚੁਏਸ਼ਨ ਦੇ ਵਿੱਚ ਅਸੀਂ ਦੀ ਬੀਇੰਗ ਹਿਊਮਨ ਰਾਈਟਸ ਐਕਟਿਵਿਸਟ ਇਹ ਚਾਹੁੰਦੇ ਹਾਂ ਕਿ ਇਹ ਬੜਾ ਐਕਸੈਪਸ਼ਨਲ ਕੇਸ ਹੈ, ਇਹਦੇ ਉੱਪਰ ਜਾਂਚ ਕਰਨੀ ਬਣਦੀ ਸੀ ਸਰਕਾਰ ਦੀ। ਤੇਤੀ ਸਾਲਾਂ ਦੇ ਵਿੱਚ ਤੁਸੀਂ ਇਹ ਗੱਲ ਕਹਿ ਕੇ ਕੇਸ ਕਲੋਜ਼ ਕਰ ਦੇਣਾ ਕਿ ਬੰਦਾ ਭੱਜ ਗਿਆ ਹੈ, ਉਹ ਜਿਹੜੀ ਸਟੋਰੀ ਹੈ ਉਹ ਕਿਸੇ ਨੂੰ ਵੀ ਉਹ ਉਸ ਗੱਲ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਤੋ ਸਟਿਲ ਜਿਹੜਾ ਜਸਟਿਸ ਹੈ ਉਹ ਇਕੱਲਾ ਪਰਿਵਾਰ ਹੀ ਨਹੀਂ ਪਾਲਦਾ ਹੈ, ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਹੈ, ਜਿਹੜੇ ਵੀ ਪੰਜਾਬ ਦੇ ਵਿੱਚ ਹਿਊਮਨ ਰਾਈਟਸ ਤੇ ਕੰਮ ਕਰ ਰਹੇ ਨੇ, ਉਹ ਸਾਰੇ ਚਾਹੁੰਦੇ ਨੇ ਕਿ ਅਨਅਰਥ ਹੋਣਾ ਚਾਹੀਦਾ।
ਲੀਗਲੀ ਕੀ ਕਿਹਾ ਜਾਂਦਾ ਹੈ ਕਿ ਜਦੋਂ ਕਿੰਨੀ ਦੇਰ ਹੁੰਦਾ ਹੈ ਕਿ ਭਗੌੜਾ ਕਰਾਰ ਪੁਲਿਸ ਨੇ ਦਿੱਤਾ ਹੈ, ਕਿੰਨੇ ਸਾਲਾਂ ਤੱਕ ਜੇ ਨਹੀਂ ਮਿਲਦਾ ਤਾਂ ਅਗਲਾ ਐਕਸ਼ਨ ਪੁਲਿਸ ਕਰੇਗੀ ਜਾਂ ਅਗਲੀ ਆਪਣੀ ਰਿਪੋਰਟ ਤਿਆਰ ਕਰੇਗੀ? ਕਿਉਂਕਿ ਇਹ ਪੰਜ ਸੱਤ ਸਾਲਾਂ ਦੀ ਗੱਲ ਨਹੀਂ ਹੈ, ਤੇਤੀ ਸਾਲ ਹੋ ਗਏ ਨੇ।
ਦੇਖੋ, ਮੈਂ ਜਿੰਨੇ ਫੇਕ ਐਨਕਾਊਂਟਰਸ ਦੇ ਕੋਰਟ 'ਚ ਮੈਟਰ ਕੀਤੇ ਨੇ, ਮੈਂ ਇੱਕ ਇੰਡੀਅਨ ਐਵੀਡੈਂਸ ਐਕਟ ਜਿਹਦੇ ਤਹਿਤ ਸਾਰਾ ਟ੍ਰਾਇਲ ਚੱਲਦਾ ਹੈ, ਉਹਦਾ ਸੈਕਸ਼ਨ ਇੱਕ ਸੌ ਅੱਠ ਕਹਿੰਦਾ ਹੈ ਕਿ ਜੇ ਕਿਸੇ ਬੰਦਾ ਕੋਈ ਜਿਉਂਦਾ ਟਰੇਸ ਨਹੀਂ ਹੁੰਦਾ, ਵਿਦਇਨ ਸੈਵਨ ਇਅਰਸ ਉਹਦੀ ਡੈੱਡ ਬਾਡੀ ਨਹੀਂ ਮਿਲਦੀ, ਤੇ ਉਹ ਹਾਂ ਉਹਨੂੰ ਮਰਿਆ ਹੀ ਸਮਝਿਆ ਜਾਣਾ ਚਾਹੀਦਾ, ਮਰਿਆ ਸਮਝਿਆ ਜਾਏਗਾ।
ਸੱਤ ਸਾਲ।
ਤੇ ਉਹ ਉਹਦੇ ਕੰਟਰੇਰੀ ਅਕਿਊਜ਼ ਦੀ ਜ਼ਿੰਮੇਵਾਰੀ ਹੈ ਪ੍ਰੂਵ ਕਰਨਾ ਹੈ ਕਿ ਉਹ ਇਸ ਧਰਤੀ ਤੇ ਜਿਉਂਦਾ ਹੈਗਾ।
ਤੇ ਫਿਰ ਇਸ ਕੇਸ ਕਿਉਂ ਨਹੀਂ ਹੁਣ ਤੱਕ ਹੋਇਆ, ਤੇਤੀ ਸਾਲ ਹੋ ਗਏ?
ਇਹ ਹੁਣ ਕਿਉਂਕਿ ਪੁਲਿਸ ਆਫੀਸਰਸ ਇਨਵੋਲਵ ਨੇ, ਸਟੇਟ ਦੀ ਪੈਟਰਨਸ਼ਿਪ ਹੈ, ਸਟੇਟ ਨਹੀਂ ਚਾਹੁੰਦੀ ਕਿ ਦੁਨੀਆ ਦੇ ਵਿੱਚ ਇਹ ਮੈਸੇਜ ਜਾਏ ਕਿ ਅਸੀਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਫੇਕ ਕਿਲਿੰਗ ਕੀਤੀ ਹੈ, ਉਹਨੂੰ ਹੁਣ ਪਰਦਾ ਪਾਉਣ ਲਈ ਉਸ ਗੱਲ ਨੂੰ ਕਿ ਉਹ ਜਿਹੜੇ ਸਿੱਟੇ ਨੇ, ਮਤਲਬ ਉਹ ਉਹ ਜਿਹੜੇ ਇਹ ਕਤਲ ਦੇ ਚਾਰਜਸ ਨੇ, ਉਹ ਇਹਨਾਂ ਤੇ ਨਾ ਪੈਣ। ਸੋ ਇਹ ਕਤਲ ਤੇ ਕੀਤਾ ਉੱਨੀ ਸੌ ਤਿਰਾਨਵੇਂ ਦੇ ਵਿੱਚ ਕਾਂਗਰਸ ਦੀ ਹਕੂਮਤ 'ਚ ਹੋਇਆ, ਤੇ ਜਿਹੜੀ ਫਾਈਲ ਕਲੋਜ਼ ਹੈ ਉਹ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਸੀ ਜਦੋਂ ਕਲੋਜ਼ ਹੁੰਦੀ ਹੈ। ਸੋ ਕਿਤੇ ਤੇ ਕਿਤੇ ਪ੍ਰੈਸ਼ਰ ਹੈਗਾ ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਇਨ ਦਾ ਮੀਨ ਟਾਈਮ ਅਕਾਲੀ ਗੌਰਮੈਂਟ ਵੀ ਰਹੀ ਹੈ, ਜਿਹੜੇ ਕਹਿੰਦੇ ਕਿ ਅਸੀਂ ਪੰਥ ਦੇ ਵਾਰਸ ਹੈਗੇ ਹਾਂ, ਉਹਨਾਂ ਦੀ ਡਿਊਟੀ ਸੀ। ਪਹਿਲੀ ਤਾਂ ਗੱਲ ਹੈ ਕਿ ਉੱਨੀ ਸੌ ਨੜਿਨਵੇਂ 'ਚ ਜਦੋਂ ਬੀਪੀ ਤਿਵਾੜੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ, ਉਸ ਰਿਪੋਰਟ ਦੇ ਬੇਸਿਸ ਤੇ ਚਲਾਨ ਪੇਸ਼ ਹੋਣਾ ਚਾਹੀਦਾ ਸੀ। ਹੁਣ ਦੇਖੋ, ਅੱਜ ਸਤਾਈ ਸਾਲ ਦਾ ਗੈਪ ਫਿਰ ਪੈ ਗਿਆ। ਜਿਹੜੇ ਆਫੀਸਰ ਦੀ ਉਮਰ ਪੰਜਾਹ ਸਾਲ ਸੀ ਉਸ ਵੇਲੇ, ਹੁਣ ਤੇਤੀ ਪਲੱਸ ਕਰ ਲਓ ਤਾਂ ਤਿਰਾਸੀ ਸਾਲ ਦਾ ਹੋ ਗਿਆ।
ਉਹ ਸਾਰੇ ਪੁਲਿਸ ਮੁਲਾਜ਼ਮ ਹੈ?
ਉਹਨਾਂ 'ਚ ਬਹੁਤਿਆਂ ਦੀ ਡੈਥ ਹੋ ਗਈ ਹੈ। ਜਿਹੜੇ ਐਸ ਐਸ ਪੀ ਸਵਰਨ ਸਿੰਘ ਕੋਟਨਾ ਸੀ, ਉਹਦੀ ਡੈਥ ਹੋ ਚੁੱਕੀ ਹੈ, ਹੋਰ ਕਈਆਂ ਦੀ ਡੈਥ ਹੋ ਚੁੱਕੀ ਹੈ। ਤੇਤੀ ਸਾਲਾਂ ਬਾਅਦ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਹੁਣ ਵੀ ਕੋਈ ਐਕਸ਼ਨ ਬੇਸ਼ੱਕ ਲੇਟ ਹੋ ਜਾਏ, ਪਰ ਹੁਣ ਵੀ ਟਾਈਮ ਬਾਉਂਡ ਜਿਹੜੀ ਪੰਜਾਬ ਗੌਰਮੈਂਟ ਸੀ, ਜਿਹੜੀ ਹੁਣ ਮੌਜੂਦਾ ਗੌਰਮੈਂਟ ਹੈ, ਇਹਦਾ ਵੀ ਕਿਤੇ ਤੇ ਕਿਤੇ ਫੇਲੀਅਰ ਹੈਗਾ ਹੈ। ਇਹਨਾਂ ਨੂੰ ਚਾਹੀਦਾ ਸੀ ਜਦੋਂ ਇਸ਼ੂ ਪਬਲਿਕ ਡੋਮੇਨ 'ਚ ਆਇਆ ਦੋ ਹਜ਼ਾਰ ਤੇਈ ਦੇ ਵਿੱਚ, ਇਮੀਡੀਏਟਲੀ ਇਹਦੇ ਉੱਪਰ ਕਮੇਟੀ ਬਣਾਉਂਦੇ ਸੀਨੀਅਰ ਆਫੀਸਰਸ ਦੀ।
ਜ਼ਿਕਰ ਹੋਇਆ ਸੀ ਉਸ ਵੇਲੇ, ਕਮੇਟੀ ਬਣਾਈ, ਐਸਆਈਟੀ ਦਾ ਜ਼ਿਕਰ ਹੋਇਆ ਸੀ, ਪਰਿਵਾਰ ਨਹੀਂ ਮੰਨਿਆ ਸੀ ਉਸ ਵੇਲੇ?
ਨਹੀਂ ਜੀ, ਪੁਲਿਸ ਨੂੰ ਤਾਂ ਕੋਈ ਨਹੀਂ ਰੋਕਦਾ ਜੀ, ਪੁਲਿਸ ਇਨਵੈਸਟੀਗੇਸ਼ਨ ਸਟੇਟ ਦਾ ਡਿਸਕ੍ਰਿਸ਼ਨ ਹੈਗੀ ਹੈ। ਪਰ
ਨਹੀਂ, ਉਸ ਵੇਲੇ ਕੀ ਹੋਇਆ ਸੀ ਜਦੋਂ ਸਰਕਾਰ ਕਹਿ ਰਹੀ ਸੀ ਕਿ ਅਸੀਂ ਐਸਆਈਟੀ ਬਣਾਉਣ ਨੂੰ ਤਿਆਰ ਹਾਂ, ਪਰਿਵਾਰ ਨੇ ਆਬਜੈਕਸ਼ਨ ਕੀਤੀ ਸੀ ਜਾਂ ਕੀ ਗੱਲ ਹੋਈ ਸੀ?
ਨਹੀਂ ਜੀ, ਪਰ ਪਰਿਵਾਰ ਦਾ ਕੋਈ ਆਬਜੈਕਸ਼ਨ ਨਹੀਂ ਸੀ। ਜੇ ਐਫ ਆਈ ਆਰ ਦਰਜ ਹੋ ਜਾਂਦੀ ਤੇ ਪਰਿਵਾਰ ਨੂੰ ਇਸਤਗਾਸਾ ਪਾਉਣ ਦੀ ਕੀ ਲੋੜ ਸੀ?
ਹੂੰ
ਸੋ ਪਰਿਵਾਰ
ਇਸ ਦੇ ਵਿੱਚ ਇਹ ਵੀ ਹੈ ਕਮੇਟੀ ਦੀ ਰਿਪੋਰਟ ਦੇ ਵਿੱਚ ਕਿ ਤੁਸੀਂ ਆਬਜੈਕਟ ਕੀਤਾ ਸੀਗਾ, ਕਿਸ ਗੱਲ ਤੇ ਆਬਜੈਕਟ ਕੀਤਾ ਸੀਗਾ ਕਿ ਜਥੇਦਾਰ ਨਹੀਂ ਲਗਾਇਆ ਪੂਰੀ ਪੂਰੀ ਉਸ ਦੇ ਵਿੱਚ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ
ਉਹ ਜੀ ਕੰਪਲੇਂਟ ਫਾਈਲ ਕੀਤੀ ਹੈ ਸ਼੍ਰੋਮਣੀ ਕਮੇਟੀ ਵੱਲੋਂ।
ਐਸਜੀਪੀਸੀ ਵੱਲੋਂ
ਹਾਂ ਹਾਂ ਉਦੋਂ ਜਦੋਂ ਕਾਉਂਕੇ ਸਾਹਿਬ ਦੀ ਬੀਪੀ ਤਿਵਾੜੀ ਹੋਣਾ ਵਾਲੀ ਰਿਪੋਰਟ ਰਿਲੀਜ਼ ਹੋਈ ਹੈ ਦੋ ਹਜ਼ਾਰ ਤੇਈ ਦੇ ਵਿੱਚ, ਤੇ ਉਸ ਵੇਲੇ ਦਾ ਜਿਹੜੇ ਅਕਾਲੀ ਲੀਡਰ ਸੀ ਪ੍ਰੇਮ ਸਿੰਘ ਚੰਦੂਮਾਜਰਾ, ਬੰਟੀ ਰੋਮਾਣਾ ਤੇ ਇੱਕ ਹੋਰ ਸੀ ਨਾਲ, ਉਹਨਾਂ ਨੇ ਕਿਹਾ ਕਿ ਇਹ ਰਿਪੋਰਟ ਐਕਸੈਪਟੇਬਲ ਨਹੀਂ ਹੈ, ਅਸੀਂ ਇਹਨੂੰ ਨਹੀਂ ਮੰਨਦੇ। ਇਹ ਤਾਂ ਨਹੀਂ ਮੰਨਦੇ ਕਿਉਂਕਿ ਇਹਦੇ ਵਿੱਚ ਉਸ ਵੇਲੇ ਦੇ ਚੀਫ ਮਿਨਿਸਟਰ ਬੇਅੰਤ ਸਿੰਘ ਦਾ ਤੇ ਕੇਪੀਐਸ ਗਿੱਲ ਦਾ ਨਾਂ ਨਹੀਂ ਹੈਗਾ, ਜਿਹੜੇ ਡੀਜੀਪੀ ਸੀ। ਫਿਰ ਹੁਣ ਜਦੋਂ ਇਹਨਾਂ ਨੇ ਉਹ ਇਸਤਗਾਸਾ ਫਾਈਲ ਕੀਤਾ ਹੈ, ਉਹਦੇ ਵਿੱਚ ਫਿਰ ਬੇਅੰਤ ਸਿੰਘ ਦਾ ਨਾਮ ਮਿਸਿੰਗ ਸੀ ਤੇ ਡੀਜੀਪੀ ਦਾ ਨਾਮ ਮਿਸਿੰਗ ਸੀ, ਕਿਉਂਕਿ ਇਸਤਗਾਸੇ ਤੇ ਐਫ ਆਈ ਆਰ 'ਚ ਫਰਕ ਹੁੰਦਾ ਹੈ। ਐਫ ਆਈ ਆਰ ਪੁਲਿਸ ਵਾਲਿਆਂ ਦੀ ਡਿਸਕ੍ਰਿਸ਼ਨ ਹੈ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਕਿਸ ਢੰਗ ਨਾਲ ਕਰਨੀ ਹੈ। ਇਸਤਗਾਸੇ ਵਿੱਚ ਸੌ ਪਰਸੈਂਟ ਤੁਹਾਡੀ ਮਰਜ਼ੀ ਹੁੰਦੀ ਹੈ ਤੁਸੀਂ ਕੇਸ ਨੂੰ ਬਿਲਟ ਕਿਵੇਂ ਕਰਨਾ ਹੈ। ਸੋ ਮੇਰਾ ਆਬਜੈਕਸ਼ਨ ਸੀ ਕਿ ਤੁਸੀਂ ਜਿਹੜਾ ਉਹ ਪੂਰੇ ਇਸਤਗਾਸੇ ਦੇ ਵਿੱਚ ਜਥੇਦਾਰ ਸ਼ਬਦ ਨਹੀਂ ਲਿਖਿਆ ਹੈ, ਉਹ ਕੇਸ ਨੂੰ ਅਫੈਕਟ ਕਰੂਗਾ।
ਕੀ ਲਿਖਿਆ ਸੀਗਾ?
ਇਹਨਾਂ ਨੇ ਸਿੰਪਲ ਭਾਈ Gurdev Singh Kaunke ਲਿਖ ਦਿੱਤਾ, ਉੱਥੇ ਕਿਤੇ ਮੈਂਸ਼ਨ ਨਹੀਂ ਕੀਤਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਉਹਦਾ ਨਾ ਕਰਨ ਦਾ ਕਾਰਨ ਮੈਂ ਮਹਿਸੂਸ ਕਰਦਾ ਕਿ ਭਾਈ Gurdev Singh Kaunke ਨੂੰ ਅਪਾਇੰਟ ਕੀਤਾ ਸੀ ਸਰਬੱਤ ਖਾਲਸੇ ਨੇ, ਤੇ ਜਿਹੜੀ ਇਹ ਅਕਾਲੀ ਨੇ ਇਹ ਸਰਬੱਤ ਖਾਲਸੇ ਨੂੰ ਰੈਕੋਗਨਾਈਜ਼ ਨਹੀਂ ਕਰਦੇ। That was the reason ਕਿ ਉਹਨਾਂ ਨੇ ਜਥੇਦਾਰ ਅਕਾਲ ਤਖਤ ਵਿੱਚ ਗੈਪ ਕਰ ਦਿੱਤਾ ਹੈ। ਪਰ ਉਸ ਗੈਪ ਕਰਨ ਵਾਲੇ ਕੇਸ ਬੜਾ ਵੀਕ ਹੁੰਦਾ ਹੈ, ਕਿਉਂਕਿ ਮੈਂ ਤੇ ਕਈ ਬੇਅੰਤ ਸਿੰਘ ਅਸੈਸੀਨੇਸ਼ਨ ਮੈਟਰ ਵੀ ਜਿਹੜਾ ਚੀਫ ਮਿਨਿਸਟਰ ਵਾਲਾ, ਉਹ 'ਚ ਮੈਂ ਕਈ ਬੰਦਿਆਂ ਨੂੰ ਰਿਪਰੈਜ਼ੈਂਟ ਕਰ ਰਿਹਾ, ਮੈਂ ਟਰਾਇਲ ਵੀ ਕੀਤਾ ਹੈ।
ਹੁਣ ਬੇਅੰਤ ਸਿੰਘ ਚੀਫ ਮਿਨਿਸਟਰ ਦੇ ਵਿੱਚ ਜੱਜਮੈਂਟ ਦੇ ਵਿੱਚ ਇਸੇ ਕਰਕੇ ਬੰਦੇ ਨੂੰ ਫਾਂਸੀ ਹੁੰਦੀ ਹੈ ਨਾ, ਭਾਈ ਰਾਜੋਆਣੇ ਨੂੰ, ਭਾਈ ਜਗਤਾਰ ਸਿੰਘ ਹਵਾਰੇ ਨੂੰ। ਸਟੇਟ ਕਹਿੰਦੀ ਹੈ ਕਿ ਰੇਅਰੈਸਟ ਟੂ ਰੇਅਰੈਸਟ ਕੇਸ ਹੈ, ਇਹਨਾਂ ਨੇ ਜਿਹੜਾ ਸਟੇਟ ਦਾ ਸਭ ਤੋਂ ਟੌਪ ਪਿਲਰ ਸੀ ਚੀਫ ਮਿਨਿਸਟਰ, ਉਹ ਮਾਰਿਆ। ਇਵੇਂ ਹੀ ਭਾਈ ਸੁੱਖੇ ਤੇ ਜਿੰਦੇ ਦੇ ਕੇਸ ਵਿੱਚ ਉਹਨਾਂ ਨੂੰ ਫਾਂਸੀ ਤਾਂ ਕਰਦੇ ਨੇ ਕਿ ਇਹਨਾਂ ਨੇ ਆਰਮੀ ਦਾ ਜਨਰਲ ਮਾਰਿਆ ਜਿਹੜਾ ਟੌਪ ਮੋਸਟ ਹੈੱਡ ਹੁੰਦਾ ਹੈ। ਇਵੇਂ ਹੀ ਇੰਦਰਾ ਗਾਂਧੀ ਮਰਡਰ ਕੇਸ ਦੇ ਵਿੱਚ ਫਾਂਸੀ ਹੁੰਦੀ ਹੈ ਭਾਈ ਕੇਹਰ ਸਿੰਘ ਨੂੰ, ਭਾਈ ਸਤਵੰਤ ਸਿੰਘ ਨੂੰ, ਕਿ ਇਹਨਾਂ ਨੇ ਜਿਹੜੀ ਇੰਡੀਅਨ ਸਟੇਟ ਦਾ ਸਭ ਤੋਂ ਟੌਪ ਪਿਲਰ ਸੀ ਉਹਨੂੰ ਮਾਰਿਆ। ਤੇ ਜਿਹੜੇ ਆਰਡੀਨਰੀ ਕੇਸਸ ਹੁੰਦੇ ਨੇ ਉਸ 'ਚ ਉਮਰ ਕੈਦ ਹੋ ਜਾਂਦੀ ਹੈ, ਜਦੋਂ ਰੇਅਰੈਸਟ ਟੂ ਰੇਅਰੈਸਟ ਕੇਸ ਆਉਂਦਾ ਫਿਰ ਫਾਂਸੀ ਹੁੰਦੀ ਹੈ। ਜੀ ਇਹ ਉਸ ਕੇਸ ਨੂੰ ਪ੍ਰੂਵ ਕਰਦੇ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ, ਤੇ ਉਹਦੇ ਨਾਲ ਕੇਸ ਦੇ ਵਿੱਚ ਜਿਹੜੀ ਗ੍ਰੈਵਿਟੀ ਆਫ ਆਫੈਂਸ ਹੈ ਉਹ ਵੱਧ ਜਾਂਦੀ ਹੈ, ਸਜ਼ਾ ਵਧਣ ਦੇ ਅਸਾਰ ਹੋ ਜਾਂਦੇ ਨੇ।
ਤੁਸੀਂ ਮੰਗ ਕਰ ਰਹੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਿਖਿਆ ਜਾਵੇ।
ਹਾਂ, ਹੁਣ ਤੇ ਇਹਨਾਂ ਨੇ ਇਸਤਗਾਸਾ ਫਾਈਲ ਕਰ ਦਿੱਤਾ ਹੈ, ਇਸਤਗਾਸੇ ਦੇ ਵਿੱਚ ਵੀ ਜਿਹੜੇ ਗਵਾਹ ਨੇ ਉਹ ਉਸ ਗੱਲ ਨੂੰ ਲਿਆ ਸਕਦੇ ਨੇ। ਸੋ ਇਸਤਗਾਸੇ ਦੇ ਵਿੱਚ ਵੀ ਚਾਹੀਦਾ ਹੈ ਕਿ ਟਾਈਮ ਬਾਉਂਡ ਹੋਣਾ ਚਾਹੀਦਾ ਹੈ। ਆਲਰੇਡੀ ਤੇਤੀ ਸਾਲ ਦੀ ਡਿਲੇ ਹੈ, ਕਈ ਗਵਾਹ ਵੀ ਮਰ ਗਏ ਹੋਣਗੇ, ਜਿਹੜੀ ਮੈਮਰੀ ਹੈ ਵੀਕ ਪੈ ਜਾਂਦੀ ਹੈ, ਜਿਹੜੀ ਐਵੀਡੈਂਸ ਹੈ ਉਹ ਲਗਭਗ ਕਈ ਜਗ੍ਹਾ ਤੇ ਖਤਮ ਵੀ ਹੋ ਜਾਂਦੀ ਹੈ।
ਸਵਾਲ ਇਹ ਵੀ ਉੱਠਦਾ ਹੈ ਕਿ ਕਿਉਂ ਪੁਲਿਸ ਨੇ ਤਸ਼ੱਦਦ ਕੀਤਾ, ਕਿਉਂ ਮਾਰਿਆ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਔਰ ਕਿਉਂ ਪੁਲਿਸ ਇਸ ਤਰੀਕੇ ਨਾਲ ਮਾਰੇਗੀ? ਨੌਜਵਾਨਾਂ ਦਾ ਜ਼ਿਕਰ ਹੁੰਦਾ ਸੀ, ਫੇਕ ਐਨਕਾਊਂਟਰ ਹੁੰਦਾ, ਖਾਲੜਾ ਸਾਹਿਬ ਦਾ ਜ਼ਿਕਰ ਹੁੰਦਾ ਕਿਉਂਕਿ ਹਿਊਮਨ ਰਾਈਟਸ ਨਾਲ ਜੁੜੇ ਹੋਏ ਸੀ, ਉਹਨਾਂ ਤੇ ਤਸ਼ੱਦਦ ਕੀਤੀ, ਲੇਕਿਨ Kaunke ਸਾਹਿਬ ਨੂੰ ਕਿਉਂ?
ਦੇਖੋ, Kaunke ਸਾਹਿਬ ਦਾ ਮੈਂ ਪਹਿਲੇ ਵੀ ਤੁਹਾਨੂੰ ਬਰੀਫ ਕੀਤਾ ਕਿ Kaunke ਸਾਹਿਬ ਸੰਤ ਜਰਨੈਲ ਸਿੰਘ Bhindranwale ਤੋਂ ਬਾਅਦ ਦੂਸਰੇ ਵੱਡੇ ਰਿਲੀਜੀਅਸ ਲੀਡਰ ਸੀ, ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਸੀ, ਜਿਹੜੇ ਸਾਫ਼ ਸੁਥਰੀ ਇਮੇਜ ਦੇ ਸੀ। ਲੋਕ ਜਦੋਂ ਜਾਂਦੇ ਸੀ, ਲੋਕ ਉਹਨਾਂ ਨੂੰ ਫੋਲੋ ਕਰਦੇ ਸੀ, ਰੈਕੋਗਨਾਈਜ਼ ਕਰਦੇ ਸੀ।
ਸਟੇਟ ਨੂੰ ਇਹ ਲੱਗਦਾ ਸੀ ਕਿ ਨਵਾਂ ਜਰਨੈਲ ਸਿੰਘ ਭਿੰਡਰਾਂਵਾਲਾ ਨਾ ਖੜੇ ਹੋ ਜਾਣ।
ਹਾਂ, ਸਾਨੂੰ ਇਵੇਂ ਲੱਗਦਾ ਕਿ ਹੋਰ ਤਾਂ ਕੋਈ ਕਤਲ ਦਾ ਕਾਰਨ ਨਹੀਂ, ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਹੈਗੀ, ਕੋਈ ਐਸੀ ਚੀਜ਼ ਨਹੀਂ ਸੀ ਵੀ ਉਹਨਾਂ ਨੂੰ ਫੜਿਆ ਜਾ ਸਕੇ। ਸੋ ਜਦੋਂ ਤੁਸੀਂ ਕਿਸੇ ਬੰਦੇ ਨੂੰ ਬਿਨਾਂ ਐਫ ਆਈ ਆਰ ਫੜਦੇ ਹੋ, ਫਿਰ ਉਹਨੂੰ ਥਰਡ ਡਿਗਰੀ ਟੌਰਚਰ ਕਰਦੇ ਹੋ, ਫਿਰ ਉਹਨੂੰ ਮਾਰ ਦਿੰਦੇ ਹੋ, ਉਹ ਤਾਂ ਤਾਂ ਹੀ ਹੁੰਦਾ ਨਾ ਕਿ ਉਹ ਤੋਂ ਤੁਹਾਨੂੰ ਡਰ ਹੈਗਾ ਕੋਈ।
ਕਿਸ ਕੇਸ ਦੇ ਵਿੱਚ ਫੜਿਆ ਸੀ?
ਇਹ ਤਾਂ ਪਹਿਲੇ ਇਹਨਾਂ ਨੇ ਕੋਈ ਉੱਥੇ ਇਲਾਕੇ ਦੇ ਵਿੱਚ ਕੋਈ ਮਰਡਰ ਸੀ, ਉਸ ਸ਼ੱਕ ਦੇ ਆਧਾਰ ਤੇ ਅਰੈਸਟ ਕਰਦੇ ਨੇ, ਵੀਹ ਨੂੰ ਫੜਦੇ ਨੇ, ਛੱਡ ਦਿੰਦੇ ਨੇ, ਪੱਚੀ ਨੂੰ ਫਿਰ ਲੈ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਉਸ ਉੱਥੋਂ ਦਾ ਐਸ ਐਸ ਪੀ ਸੀ ਕੋਟਨਾ, ਉਹਦੀ ਸੁਪਰਵਿਜ਼ਨ ਦੇ ਵਿੱਚ ਫਿਰ ਥਰਡ ਡਿਗਰੀ ਟੌਰਚਰ ਹੁੰਦਾ। ਜਦੋਂ ਟੌਰਚਰ ਇੰਨਾ ਜ਼ਿਆਦਾ ਬਰੂਟਲ ਸੀ, ਉਹਨਾਂ ਨੂੰ ਲੱਗਦਾ ਹੈ ਕਿ ਇਹਨੂੰ ਹੁਣ ਜੇ ਛੱਡਦੇ ਆ ਤੇ ਲੋਕਾਂ 'ਚ ਚਲੇ ਜਾਊਗੀ ਗੱਲ ਕਿ ਇਹ ਤੇ ਇੰਨਾ ਜ਼ਿਆਦਾ ਟੌਰਚਰ ਹੋਇਆ। ਸੋ ਉਹਨਾਂ ਨੇ ਉਸ ਗੱਲ ਤੋਂ ਬਚਣ ਲਈ ਉਹਨਾਂ ਦਾ ਜਿਹੜਾ ਕਤਲ ਕਰ ਦਿੱਤਾ।
ਮਰਡਰ ਕੇਸ ਦੇ ਵਿੱਚ ਮਰਡਰ ਕੇਸ ਦੇ ਵਿੱਚ ਹੀ ਲਿਆਂਦਾ ਸੀਗਾ?
ਇਹ ਕਿਸੇ ਕੇਸ ਦੀ ਮਰਡਰ ਕੋਈ ਇਲਾਕੇ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਸ਼ੱਕ ਦੇ ਆਧਾਰ ਤੇ ਅਰੈਸਟ ਸੀ।
ਸੋ ਉਸ ਕੇਸ ਦੇ ਵਿੱਚ ਕੋਈ ਐਫ ਆਈ ਆਰ ਤੇ ਇਹਨਾਂ ਦੇ ਖਿਲਾਫ ਦਰਜ ਨਹੀਂ ਹੋਈ।
ਕੀ ਗਵਰਨਮੈਂਟ ਨੂੰ ਇਹ ਵੀ ਲੱਗਦਾ ਸੀ ਕਿ ਇਹਨਾਂ ਦੇ ਤਾਰ ਖਾਲਿਸਤਾਨੀ ਮੂਵਮੈਂਟ ਦੇ ਨਾਲ ਨੇ, ਉਹ ਨੌਜਵਾਨਾਂ ਨੂੰ ਉਸ ਤਰੀਕੇ ਨਾਲ ਉੱਪਰ ਲੈ ਕੇ ਆ ਸਕਦੇ ਨੇ, ਕਿ ਇਹ ਇਸ ਮੂਵਮੈਂਟ ਨੂੰ ਚਲਾਉਣਗੇ? ਇਹ ਇਹ ਇਸ ਤਰੀਕੇ ਦਾ ਵੀ ਲੱਗਦਾ ਸੀਗਾ?
ਬਟ ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਸੀਂ ਪੀਸਫੁਲ ਢੰਗ ਨਾਲ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ, ਜੇ ਤੁਸੀਂ ਵਾਇਲੈਂਸ ਨਹੀਂ ਕਰਦੇ।
ਨਹੀਂ, ਇਹ ਲੱਗਦਾ ਸੀਗਾ ਗਵਰਨਮੈਂਟ ਨੂੰ ਉਸ ਵੇਲੇ ਦੀ?
ਹਾਂ, ਸਾਨੂੰ ਤਾਂ ਇਹ ਲੱਗਦਾ ਹੈ ਕਿ ਇਹੋ ਹੀ ਐਂਗਲ ਹੈ ਕਿ ਸਟੇਟ ਨੂੰ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਕੋਈ ਮੂਵਮੈਂਟ ਨੂੰ ਲੀਡ ਨਾ ਕਰਨ, ਕੋਈ ਨਵੀਂ ਮੂਵਮੈਂਟ ਖੜੀ ਨਾ ਹੋ ਜਾਏ। ਉਹੀ ਰੀਜ਼ਨ ਸੀ ਕਿ ਇਹਨਾਂ ਨੇ ਉਹਨੂੰ ਫਿਰ ਜਿਹੜਾ ਵਾ ਕਤਲ ਕਰਨ ਵਾਲੇ ਪਾਸੇ ਚਲੇ ਗਏ।
ਇੱਕ ਐਸਐਚਓ ਜਾਂ ਐਸਐਸਪੀ ਆਪਣੇ ਪੱਧਰ ਤੇ ਤਾਂ ਇਹ ਕਰੇਗਾ ਨਹੀਂ, ਤੁਹਾਨੂੰ ਮੁੱਖ ਕੌਣ ਲੱਗਦਾ ਹੈ ਕਿ ਕਿਸ ਨੇ ਕਿਵੇਂ ਹੁਕਮ ਦਿੱਤੇ ਹੋਣਗੇ, ਕਿਵੇਂ? ਕਿਉਂਕਿ ਇਸ ਤਰੀਕੇ ਅਗਰ ਜਥੇਦਾਰ ਸਾਹਿਬ ਨੂੰ ਲਿਆਂਦਾ ਗਿਆ ਤਾਂ ਇੱਕ ਪਲੈਨਿੰਗ ਪੂਰੀ ਹੋਈ ਹੋਏਗੀ ਔਰ ਉਸ ਪਲੈਨਿੰਗ ਦੇ ਤਹਿਤ ਹੀ ਜੇ ਉਹਨਾਂ ਨੂੰ ਮਾਰ ਵੀ ਦਿੱਤਾ ਗਿਆ ਤਾਂ ਭਗੌੜਾ ਕਰਾਰ ਦਿੱਤਾ ਗਿਆ।
ਦੇਖੋ, ਮੈਂ ਨਾ ਨੰਬਰ ਆਫ ਕੇਸਸ ਕੀਤੇ ਨੇ। ਮੈਂ ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਸੀ ਤਾਂ ਉਹਦੀ ਅਪਾਇੰਟਮੈਂਟ ਚੈਲੰਜ ਕੀਤੀ ਸੀ, ਉਦੋਂ ਮੈਂ ਜਨਰਲੀ ਲੋਕਾਂ ਨੂੰ ਡਿਸਕਸ਼ਨ 'ਚ ਕਿਹਾ ਸੀ ਕਿ ਇਹ ਆਈਪੀਐਸ ਆਫੀਸਰ ਹੈ, ਜਿੰਨੇ ਵੀ ਸੀ, ਚਾਹੇ ਉਹ ਕੇਪੀਐਸ ਗਿੱਲ ਸੀ, ਆਈਪੀਐਸ ਆਫੀਸਰ ਉਹ ਹੀ ਬਣਦਾ ਜਿਹੜਾ ਬਹੁਤ ਲਿਆਕਤ ਵਾਲਾ ਬੰਦਾ ਹੋਵੇ। ਤੇ ਇਹਨਾਂ ਨੂੰ ਸਮਝ ਸੀ ਕਿ ਜੇ ਅਸੀਂ ਕੋਈ ਫੇਕ ਕਤਲ ਕਰਾਂਗੇ ਤੇ ਉਹਦੀ ਸੈਂਟੈਂਸ ਫਾਂਸੀ ਵੀ ਹੋ ਸਕਦੀ ਹੈ, ਉਮਰ ਕੈਦ ਵੀ ਹੋ ਸਕਦੀ ਹੈ। ਉਹਨਾਂ ਨੇ ਇੰਨੇ ਕਤਲ ਤਾਂ ਕੀਤੇ ਕਿਉਂਕਿ ਉਹਨਾਂ ਨੂੰ ਸਟੇਟ ਨੇ ਅੰਦਰ ਬਹਿ ਕੇ ਇੰਸ਼ੋਰੈਂਸ ਦਿੱਤੀ ਸੀ ਕਿ ਤੁਸੀਂ ਜਿੰਨੇ ਮਰਜ਼ੀ ਕਤਲ ਕਰੋ, ਤੁਹਾਡੇ ਖਿਲਾਫ ਕਾਰਵਾਈ ਨਹੀਂ ਹੋਊਗੀ। ਉਹੀ ਰੀਜ਼ਨ ਹੈ ਨਾ ਕਿ ਸੁਮੇਧ ਸੈਣੀ ਦੇ ਖਿਲਾਫ ਉੱਨੀ ਸੌ ਪਚਾਨਵੇਂ ਦਾ ਸੈਣੀ ਮੋਟਰਸ ਮਰਡਰ ਕੇਸ ਚੱਲ ਰਿਹਾ ਹੈ। ਉਹ ਤਾਂ ਕੋਈ ਖਾੜਕੂ ਪਰਿਵਾਰ ਨਹੀਂ ਸੀ ਹੈਗਾ। ਸੈਣੀ ਮੋਟਰਸ ਵਾਲੇ ਜਿਹੜੇ ਅਸ਼ੀਸ਼ ਹੋਣੀ ਸੀ, ਜਿਹਦਾ ਬਾਪ ਮਾਰਿਆ, ਭਰਾ ਮਾਰਿਆ। ਅੱਜ ਇਕੱਤੀਵਾਂ ਸਾਲ ਸ਼ੁਰੂ ਹੋ ਗਿਆ ਹੈ ਜੀ। ਇੱਥੇ ਆਰਡਰ ਹੀ ਵਕੀਲ ਕੋਰਟ ਦੇ ਵਿੱਚ ਇੱਕ ਡੇਟ ਤੇ ਪੇਸ਼ ਨਾ ਹੋਏ, ਅਗਲੀ ਕੇਸ ਤੇ ਡੇਟ ਤੇ ਜੱਜ ਕੇਸ ਡਿਸਮਿਸ ਕਰ ਦਿੰਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਸਟੇਟ ਦੀ ਜਿਹੜੀ ਬੈਕਅਪ ਇਹਨਾਂ ਕੋਲ ਸੀ, ਤਾਂ ਹੀ ਕਾਰਨ ਹੈ ਨਾ ਕਿ ਤੇਤੀ ਸਾਲ ਤੋਂ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਹੀ ਨਾ ਹੋਣਾ। ਜੇ ਉਹਨਾਂ ਦੇ ਖਿਲਾਫ ਬੀਪੀ ਤਿਵਾੜੀ ਰਿਪੋਰਟ ਲੈ ਕੇ ਆਉਂਦੇ ਨੇ ਤਾਂ ਉਹਨੂੰ ਡਿਸਪਰੂਵ ਕਰਕੇ ਤੇ ਬਸਤੇ ਸੁੱਟ ਦਿੱਤਾ ਜਾਂਦਾ ਹੈ।
ਇਹ ਤਿਵਾੜੀ ਸਾਹਿਬ ਦੀ ਰਿਪੋਰਟ ਕਦੋਂ ਮੁਕੰਮਲ ਹੋ ਗਈ ਸੀਗੀ ਔਰ ਦੋ ਹਜ਼ਾਰ ਤੇਈ ਇੰਨਾ ਸਮਾਂ ਕਿਉਂ ਲੱਗ ਗਿਆ? ਉਸ ਤੇ ਐਕਸ਼ਨ ਹੋਇਆ ਕੋਈ ਜਦੋਂ ਇਹ ਰਿਪੋਰਟ ਕੰਪਲੀਟ ਹੋਈ ਸੀ?
ਨਹੀਂ ਜੀ, ਤੇ ਤਿਵਾੜੀ ਸਾਹਿਬ ਨੂੰ ਜੂਨ ਉੱਨੀ ਸੌ ਅਠਾਨਵੇਂ ਦੇ ਵਿੱਚ ਰੈਫਰ ਹੋਈ ਸੀ ਇਹ ਸਾਰਾ ਕੇਸ।
ਔਰ ਇਹ ਰਿਪੋਰਟ ਕੀ ਕਹਿੰਦੀ ਹੈ? ਉੱਨੀ ਸੌ ਅਠਾਨਵੇਂ ਚ,
ਹਾਂ, ਉਹਨਾਂ ਨੇ ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਚੀਫ ਮਿਨਿਸਟਰ Prakash Singh Badal ਤੇ ਰਿਪੋਰਟ ਤਿਆਰ ਕਰਕੇ ਟੇਬਲ ਤੇ ਰੱਖ ਦਿੱਤੀ ਸੀ।
ਉੱਨੀ ਸੌ ਨੜਿਨਵੇਂ ਚ।
ਹਾਂ, ਉਹਨਾਂ ਨੇ ਇਸ ਸਾਰੀ ਗੱਲ ਨੂੰ ਇੰਡੋਰਸ ਕੀਤਾ ਹੈ ਕਿ ਇਹ ਪੁਲਿਸ ਕਸਟਡੀ ਦੇ ਵਿੱਚ ਸੀ, ਵੀ ਇਹਦਾ ਕਤਲ ਜਿਹੜਾ ਟੌਰਚਰ ਕਰਕੇ ਹੋਇਆ। ਸੋ ਉਹਦੇ ਵਿੱਚ ਉਹਨਾਂ ਨੇ ਰਿਕਮੈਂਡੇਸ਼ਨ ਕੀਤੀ ਕਿ ਜਿਹੜੇ ਲਾਇਬਲ ਪੁਲਿਸ ਆਫੀਸਰਸ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰ ਉਹਨੂੰ ਹੁਣ ਇਹ ਦਬਾਅ ਹੀ ਇੰਨਾ ਜ਼ਿਆਦਾ ਸੀ ਸਟੇਟ ਦਾ ਕਿ ਉਹ ਦਬਾ ਕੇ ਰੱਖਿਆ ਗਿਆ ਰਿਪੋਰਟ ਨੂੰ।
ਇਹ ਰਿਪੋਰਟ ਜਨਤਕ ਨਹੀਂ ਹੋਈ, ਰਿਪੋਰਟ ਤੇ ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਸਰਕਾਰ ਨੇ ਤਾਂ ਪਬਲਿਕ ਨਹੀਂ ਕੀਤੀ ਇਹ, ਤੇ ਇੱਕ ਉਹ ਜਿਹੜੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ, ਉਹ ਕੱਢ ਕੇ ਲਿਆ ਕੇ ਉਹਨਾਂ ਨੇ ਪਬਲਿਕ ਡੋਮੇਨ 'ਚ ਕੀਤੀ ਹੈ।
ਤਿਵਾੜੀ ਸਾਹਿਬ ਹੈ ਹੁਣ?
ਤਿਵਾੜੀ ਸਾਹਿਬ ਮਾਈਟ ਵੀ ਮੈਨੂੰ ਲੱਗਦਾ ਦੋ ਕੁ ਸਾਲ ਪਹਿਲੇ ਅਕਾਲ ਚਲਾਣਾ ਕਰ ਗਏ ਨੇ।
ਇਸ ਰਿਪੋਰਟ ਨੂੰ ਕਾਰਵਾਈ ਨਾ ਕਰਨਾ ਜਾਂ ਦੱਬਣ ਦਾ ਤੁਹਾਨੂੰ ਰੀਜ਼ਨ ਕੀ ਨਜ਼ਰ ਆਉਂਦਾ ਕਿ ਕਿਉਂ ਇਸ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਹੋਈ? ਆਪਣੀ ਪੁਲਿਸ ਸੀ, ਆਪਣੀ ਸਟੇਟ ਸੀ, ਇਹ ਵਜ੍ਹਾ? ਹਾਲਾਂਕਿ ਗਵਰਨਮੈਂਟ ਤਾਂ ਵੱਖੋ ਵੱਖ ਰਹੀਆਂ, ਉਸ ਵੇਲੇ ਕਾਂਗਰਸ ਦੀ ਸੀ, ਹੁਣ ਅਕਾਲੀ ਦਲ ਦੀ ਆ ਗਈ।
ਮੈਂ ਮਹਿਸੂਸ ਕਰਦਾ ਕਿ ਜਿਹੜਾ ਰੂਲ ਆਫ ਲਾਅ ਹੈ, ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ, ਉਹਦੇ ਵਿੱਚ ਦੋਨੋਂ ਚੀਜ਼ਾਂ ਨੇ। ਸਪੀਡੀ ਟਰਾਇਲ ਵੀ ਤੁਹਾਡਾ ਰਾਈਟ ਹੈ, ਸਪੀਡੀ ਇਨਵੈਸਟੀਗੇਸ਼ਨ ਵੀ ਤੁਹਾਡਾ ਰਾਈਟ ਹੈ। ਕਿਉਂਕਿ ਇਹਨਾਂ ਚੀਜ਼ਾਂ ਨਾਲ ਕੀ ਹੁੰਦਾ ਕਿ ਜਿਹੜਾ ਕੋਈ ਨਜਾਇਜ਼ ਫਸ ਜਾਂਦਾ, ਮੰਨ ਲਓ ਪੁਲਿਸ ਵਾਲਾ ਨਜਾਇਜ਼ ਹੋਏਗਾ ਤਾਂ ਛੇਤੀ ਬਾਹਰ ਨਿਕਲ ਜਾਊਗਾ, ਜੇ ਉਹ ਕਿਸੇ ਕੇਸ 'ਚ ਮੁਜਰਮ ਹੋਏਗਾ ਤਾਂ ਉਹਨੂੰ ਫਟਾਫਟ ਸਜ਼ਾ ਹੋ ਜਾਊ, ਜਿਹੜੀ ਮਦਈ ਧਿਰ ਹੈ ਉਹਨੂੰ ਇਨਸਾਫ ਮਿਲ ਜਾਊਗਾ। ਸੋ ਤੇਤੀ ਸਾਲਾਂ ਲਈ ਜਿਹੜੀ ਡਿਲੇ ਲਈ ਜ਼ਿੰਮੇਵਾਰ ਆਫੀਸਰਸ ਨੇ, ਕਾਨੂੰਨ ਕਹਿੰਦਾ ਕਿ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਬਣਨਾ ਬਣਦਾ ਸੀ, ਕਿਉਂਕਿ ਜਿਹੜੇ ਆਫੀਸਰਸ ਨੇ ਇਸ ਰਿਪੋਰਟ ਨੂੰ ਦੱਬ ਕੇ ਰੱਖਿਆ, ਉਹਨਾਂ ਦੇ ਖਿਲਾਫ ਵੀ ਤਾਂ ਇੱਕ ਜਿਹੜੀ ਕਨਸਪੀਰੇਸੀ ਕੀਤੀ ਹੈ, ਉਹ ਡਿਪਾਰਟਮੈਂਟਲ ਇਨਕੁਆਇਰੀ ਤੇ ਕ੍ਰਿਮੀਨਲ ਐਕਸ਼ਨ ਬਣਦਾ ਹੈ, ਜਿਹੜਾ ਟਿਲ ਡੇਟ ਇਹਨਾਂ ਨੇ ਨਹੀਂ ਕੀਤਾ ਹੈਗਾ।
ਪਰਿਵਾਰ ਦੀ ਹੁਣ ਕੀ ਮੰਗ ਹੈ ਦੋ ਹਜ਼ਾਰ ਤੇਈ ਤੋਂ ਬਾਅਦ ਜਦੋਂ ਦੁਬਾਰਾ ਹਾਈ ਕੋਰਟ ਗਏ, ਜਾਂ ਕੀ ਕੁਝ ਹੁਣ ਹੋ ਸਕਦਾ ਹੈ? ਤੁਸੀਂ ਅਗਰ ਲੀਗਲੀ ਦੱਸੋ।
ਲੀਗਲੀ ਤੇ ਪਰਿਵਾਰ ਦੀ ਇਹ ਮੰਗ ਹੈ ਕਿ ਦੋਸ਼ੀਆਂ ਦੇ ਖਿਲਾਫ ਕਤਲ ਦਾ ਟ੍ਰਾਇਲ ਚੱਲਣਾ ਚਾਹੀਦਾ ਹੈ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਸੋ ਪਰਿਵਾਰ ਦੀ ਵੀ ਡਿਮਾਂਡ ਤਾਂ ਜਸਟਿਸ ਹੈਗੀ ਹੈ, ਜਸਟਿਸ ਹੋਣਾ ਚਾਹੀਦਾ ਹੈ।
ਇਹ ਵੀ ਮੰਗ ਹੈ ਕਿ ਭਗੌੜਾ ਕਰਾਰ ਨਾ ਦਿੱਤਾ ਜਾਵੇ ਹੁਣ ਕਾਗਜ਼ਾਂ ਦੇ ਵਿੱਚ।
ਉਹ ਸਰਕਾਰ ਨੂੰ ਰਿਵਿਊ ਕਰਨਾ ਚਾਹੀਦਾ ਨਾ, ਜਦੋਂ ਸਾਰੀ ਗੱਲ ਸਾਹਮਣੇ ਆ ਗਈ, ਬੀਪੀ ਤਿਵਾੜੀ ਹੋਣਾਂ ਦੀ ਰਿਪੋਰਟ ਆ ਗਈ ਕਿ ਪੁਲਿਸ ਕਸਟਡੀ ਦੇ ਵਿੱਚ ਸੀ, ਉਹਦੇ ਖਿਲਾਫ ਪਰਚਾ ਨਹੀਂ ਸੀ ਹੈਗਾ ਤੇ ਉਹਨੂੰ ਇਹਨਾਂ ਨੇ ਫੇਕ ਐਨਕਾਊਂਟਰ 'ਚ ਮਾਰਿਆ। ਉਹ ਰਿਪੋਰਟਾਂ ਤੇ ਇੱਕ ਐਡੇ ਵੱਡੇ ਧਾਰਮਿਕ ਆਗੂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੀ ਗੱਲ ਹੈ। ਉਹ ਰਿਪੋਰਟਾਂ ਬਣੀਆਂ ਨਹੀਂ, ਬਣਵਾਈਆਂ ਗਈਆਂ ਸਾਡੀ ਨਜ਼ਰ ਦੇ ਵਿੱਚ ਤੇ ਹੈਗਾ। ਉਹ ਜਿਹੜੀਆਂ ਰਿਪੋਰਟਾਂ ਭਗੌੜੇ ਹੋਣ ਵਾਲੀਆਂ ਬਣਾਈਆਂ ਨੇ, ਉਹਨਾਂ ਆਫੀਸਰਸ ਦੀ ਵੀ ਪਹਿਲੇ ਤੇ ਉਹਨਾਂ ਨੂੰ ਇਨਵੈਸਟੀਗੇਟ ਕਰਨਾ ਚਾਹੀਦਾ, ਲੱਭਣਾ ਚਾਹੀਦਾ ਕਿਹੜੇ ਕਿਹੜੇ ਆਫੀਸਰਸ ਲਾਇਬਲ ਨੇ, ਫਿਰ ਉਹਨਾਂ ਤੇ ਵੀ ਡਿਪਾਰਟਮੈਂਟਲ ਐਕਸ਼ਨ ਬਣਦਾ ਹੈਗਾ।
ਇਹ ਕਦੋਂ ਭਗੌੜਾ ਕਰਾਰ ਦਿੱਤਾ ਗਿਆ? ਉੱਨੀ ਸੌ ਤਰਾਨਵੇਂ ਚ ਹੀ ਦੇ ਦਿੱਤਾ ਗਿਆ, ਜਾਂ ਇਹ ਇਹ ਕਿੰਨੇ ਉੱਥੇ ਲੋਕਲ ਜਗਰਾਉਂ ਪੁਲਿਸ ਨੇ ਭਗੌੜਾ ਕਰਾਰ ਦਿੱਤਾ, ਜਾਂ ਇਹ ਭਗੌੜਾ ਕਰਾਰ ਕਦੋਂ ਤੱਕ ਕਾਗਜ਼ਾਂ 'ਚ ਸ਼ੁਰੂ ਹੋਇਆ ਔਰ ਹੁਣ ਤੱਕ ਚੱਲਦਾ ਆ ਰਿਹਾ?
ਇਹ ਐਗਜ਼ੈਕਟਲੀ ਮੇਰੇ ਕੋਲ ਰਿਕਾਰਡ ਨਹੀਂ ਹੈ, ਪਰ ਇਹ ਸਤਾਨਵੇਂ ਤੋਂ ਬਾਅਦ ਹੀ ਹੋਇਆ ਹੈ।
ਸਤਾਨਵੇਂ ਤੋਂ ਬਾਅਦ।
ਸੋ ਕਿਉਂਕਿ ਪੀਓ ਡਿਕਲੇਅਰ ਕਰਨ ਦਾ ਇੱਕ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਉਸ ਤੋਂ ਬਾਅਦ ਫੋਲੋ ਹੋਇਆ।
ਕਿਉਂਕਿ ਤਿਵਾੜੀ ਸਾਹਿਬ ਦੀ ਰਿਪੋਰਟ ਤਾਂ ਕਹਿੰਦੀ ਹੈ ਕਿ ਤਸ਼ੱਦਦ ਹੋਇਆ, ਕਤਲ ਹੋਇਆ, ਔਰ ਇਹ ਕਾਗਜ਼ੀ ਰਿਪੋਰਟਾਂ ਕਹਿੰਦੀਆਂ ਨੇ ਕਿ ਭਗੌੜਾ ਕਰਾਰ।
ਸੋ ਜਿਹੜੇ ਆਫੀਸਰਸ ਇਨਵੋਲਵ ਸੀ, ਹੁੰਦਾ ਕੀ ਹੈ ਕਿ ਇਕੱਲਾ ਇਸ ਕੇਸ ਨਹੀਂ, ਹਰ ਕੇਸ 'ਚ ਹੁੰਦਾ ਹੈ, ਜਿਹੜੀ ਆਫੀਸਰਸ ਕ੍ਰਿਮੀਨਲ ਕਨਸਪੀਰੇਸੀਜ਼ ਦੇ ਵਿੱਚ ਇਨਵੋਲਵ ਹੁੰਦੇ ਨੇ, ਉਹ ਫਿਰ ਬਚਣ ਲਈ ਇਹੋ ਜਿਹੀਆਂ ਸਟੋਰੀਆਂ ਵੀ ਖੜੀਆਂ ਕਰ ਲੈਂਦੇ ਨੇ ਤੇ ਆਪ ਦੇ ਖਿਲਾਫ ਜਿਹੜੀ ਐਵੀਡੈਂਸ ਹੁੰਦੀ ਉਹਨੂੰ ਪਲੱਗ ਇਨ ਕਰ ਲੈਂਦੇ ਨੇ ਇਹੋ ਜਿਹੀਆਂ ਸਟੋਰੀਆਂ ਬਣਾ ਕੇ। ਸੋ ਇਹ ਇੰਨਾ ਸੀਰੀਅਸ ਮੈਟਰ ਹੈ, ਅਸੀਂ ਮਹਿਸੂਸ ਕਰਦੇ ਹਾਂ ਕਿ ਫਰੋਮ ਡੇ ਵਨ ਦੋਸ਼ੀ ਤਾਂ ਹੈ ਹੀ ਹੈ। ਤਰਾਨਵੇਂ ਤੋਂ ਹੁਣ ਤੱਕ ਜਿਹੜੇ ਜਿਹੜੇ ਬੰਦੇ ਇਸ ਕੇਸ ਨੂੰ ਦੱਬਦੇ ਆ ਰਹੇ ਨੇ ਆਫੀਸਰਸ, ਉਹਨਾਂ ਦੇ ਜਿਹੜਾ ਪਿੱਛੋਂ ਪ੍ਰੈਸ਼ਰ ਬਣਾਉਣ ਵਾਲੇ ਲੋਕ ਵੀ ਇੱਕ ਸੌ ਵੀਹ ਬੀ ਦੇ ਵਿੱਚ ਲਿਆਉਣੇ ਚਾਹੀਦੇ ਨੇ ਤੇ ਜਿਹੜੇ ਆਫੀਸਰਸ ਨੇ ਉਹ ਵੀ ਇੱਕ ਸੌ ਵੀਹ ਬੀ ਦੇ ਵਿੱਚ ਬਣਾ ਕੇ ਤੇ ਇਸ ਪਰਚੇ 'ਚ ਉਹਨਾਂ ਦੇ ਵਿੱਚ ਹੋਣਾ ਚਾਹੀਦਾ ਹੈ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਕਿਉਂਕਿ ਅੱਸੀ ਨੱਬੇ ਦਾ ਜ਼ਿਕਰ ਹੁੰਦਾ ਹੈ, ਉਸ ਵੇਲੇ ਖਾੜਕੂ ਦੌਰ ਦਾ ਜ਼ਿਕਰ ਹੁੰਦਾ ਹੈ, ਕਈ ਸਾਰੇ ਕਿੱਸੇ ਨੇ ਚਾਹੇ ਖਾਲੜਾ ਸਾਹਿਬ ਦੇ ਹੋਣ, ਔਰ ਹੁਣ ਤੇਤੀ ਸਾਲ ਬਾਅਦ ਜਦੋਂ ਬਰਸੀ ਮਨਾਈ ਗਈ ਤਾਂ ਇੱਕ ਵਾਰ ਫਿਰ ਇਹ ਮਸਲਾ ਉੱਠਿਆ ਕਿ ਕਾਉਂਕੇ ਸਾਹਿਬ ਕਾਗਜ਼ਾਂ ਦੇ ਵਿੱਚ ਅਜੇ ਵੀ ਭਗੌੜੇ ਕਰਾਰ ਨੇ, ਉਹਨਾਂ ਨੂੰ ਪੁਲਿਸ ਨੇ ਭਗੌੜਾ ਕਰਾਰ ਦਿੱਤਾ, ਜਦਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਤਸ਼ੱਦਦ ਹੋਇਆ, ਜਗਰਾਉਂ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ ਔਰ ਉੱਥੇ ਹੀ ਉਹਨਾਂ ਦਾ ਕਤਲ ਹੋ ਗਿਆ, ਮੌਤ ਹੋ ਗਈ, ਔਰ ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਹਾਲਾਂਕਿ ਤੇਤੀ ਸਾਲ ਹੋ ਗਏ, ਕਈ ਪੁਲਿਸ ਅਫਸਰ ਕਹਿੰਦੇ ਉਹ ਵੀ ਉਹਨਾਂ ਦੀ ਵੀ ਮੌਤ ਇਸ ਵੇਲੇ ਹੋ ਚੁੱਕੀ ਔਰ ਕਈ ਗਵਾਹ ਵੀ ਕਮਜ਼ੋਰ ਹੋਏ ਨੇ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਤਿਵਾੜੀ ਹੋਰਾਂ ਦੀ ਰਿਪੋਰਟ ਵੀ ਸਾਹਮਣੇ ਆਈ ਸੀਗੀ, ਉਸ ਰਿਪੋਰਟ ਨੂੰ ਲੈ ਕੇ ਇਹ ਮੰਗ ਉੱਠ ਰਹੀ ਹੈ ਕਿ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਸੀ, ਕਿ ਜਿਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਪੁਲਿਸ ਨੇ ਤਸ਼ੱਦਦ ਕੀਤੀ ਹੈ।